ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ IndozTV australia. ਮੈਂ ਦੇਵ ਸਿੱਧੂ ਇੱਕ ਵਾਰ ਫਿਰ ਹਾਜ਼ਰ ਹੋ ਚੁੱਕਾ ਜੀ ਲੈ ਕੇ ਪ੍ਰੋਗਰਾਮ Sade Masle Sade Hal। ਤੇ ਦੋਸਤੋ, ਤੁਸੀਂ ਜਾਣਦੇ ਹੋ ਕਿ ਇਹ ਪ੍ਰੋਗਰਾਮ ਹਰ ਬੁੱਧਵਾਰ, ਹਰ ਐਤਵਾਰ ਸ਼ਾਮਾਂ ਨੂੰ 7 ਵਜੇ ਬਿਲਕੁਲ ਲਾਈਵ ਲੈ ਕੇ ਹਾਜ਼ਰ ਹੁੰਨੇ ਆ, ਜਿਹਦੇ ਵਿੱਚ ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਆਪਣੀ ਸਮਝ ਦੇ ਮੁਤਾਬਕ ਟੀਕਾ ਟਿੱਪਣੀ, ਵਿਚਾਰ ਚਰਚਾ ਕਰਦੇ ਹਾਂ ਤੇ ਨਾਲ ਦੀ ਨਾਲ ਤੁਹਾਡੇ ਸਵਾਲਾਂ ਨੂੰ, ਤੁਹਾਡੀਆਂ ਟਿੱਪਣੀਆਂ ਨੂੰ ਵੀ ਵਿਚਾਰਿਆ ਜਾਂਦਾ। ਪਰ ਉਸ ਤੋਂ ਪਹਿਲਾਂ ਆਓ ਸਵਾਗਤ ਕਰੀਏ ਦਲਜੀਤ ਸਿੰਘ ਹੁਣਾਂ ਦਾ, ਫਿਰ ਕਰਦੇ ਹਾਂ ਅਗਲੀ ਗੱਲਬਾਤ। ਦਲਜੀਤ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਿੱਘਾ ਸਵਾਗਤ ਜੀ ਪ੍ਰੋਗਰਾਮ 'ਚ।
ਜੀ, ਸਤਿ ਸ਼੍ਰੀ ਅਕਾਲ ਦੇਵ ਸਿੱਧੂ ਸਾਹਿਬ ਤੇ ਸਤਿ ਸ਼੍ਰੀ ਅਕਾਲ ਸਾਰੇ IndozTV ਦੇਖ ਰਹੇ ਦਰਸ਼ਕਾਂ ਦਾ, ਤੇ ਆਸ ਕਰਦਾ ਤੁਸੀਂ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ।
ਜੀ, ਹੋਰ ਸੁਣਾਓ, ਕਿੱਦਾਂ ਹਾਲ ਚਾਲ?
ਬਹੁਤ ਵਧੀਆ ਜੀ।
ਜੀ ਦਲਜੀਤ ਜੀ, ਆਪਣਾ ਤੇ ਹਾਲ ਚਾਲ ਵਧੀਆ, ਪਰ ਮੇਰੇ ਖਿਆਲ ਆਪਣੇ ਦੇਸ਼ ਦੁਨੀਆ 'ਚ ਬੈਠੇ ਹਰ ਪੰਜਾਬੀ ਵਾਂਗੂ ਆਪਣੀ ਵੀ ਨਜ਼ਰ ਇਸ ਵਕਤ ਪੰਜਾਬ ਵੱਲ ਬਣੀ ਹੋਈ ਆ, ਕਿਉਂਕਿ ਪੰਜਾਬ 'ਚ ਪਿਛਲੇ ਕਈ ਮਹੀਨਿਆਂ ਤੋਂ ਆਪਣੇ ਹੱਕਾਂ ਲਈ ਸੜਕਾਂ ਤੇ, ਰੇਲ ਦੇ ਗਾਡਰਾਂ ਤੇ ਬੈਠੇ ਕਿਸਾਨ ਜਿਹੜੇ ਆ, ਉਹ ਅੱਜ ਆਪਣੇ ਦੋ ਜੋੜੀ ਜਿਹੜੇ ਕੱਪੜੇ ਦਿੱਲੀ ਵੱਲ ਨੂੰ ਵਹੀਰਾਂ ਘੱਤ ਤੁਰੇ ਆ, ਪਰ ਜਿੱਦਾਂ ਉਮੀਦ ਸੀ ਉਹਨਾਂ ਨੂੰ ਵੱਖ-ਵੱਖ ਬਾਰਡਰਾਂ ਤੇ ਰੋਕਿਆ ਗਿਆ। ਕਿੱਦਾਂ ਦੇਖਦੇ ਹੋ?
ਖਾਸ ਤੌਰ ਤੇ ਹਰਿਆਣਾ ਸਰਕਾਰ ਦੀ ਜੇ ਆਪਾਂ ਗੱਲ ਕਰੀਏ, ਅੱਜ ਕਾਫੀ ਕ੍ਰੂਸ਼ਲ ਟਾਈਮ ਆ ਪੰਜਾਬ ਦੇ ਉੱਤੇ, ਕਿਉਂਕਿ ਕਹਿੰਦੇ ਹੁੰਦੇ ਵੀ ਬੇਲ ਕਈ ਵਾਰੀ ਕੀ ਹੁੰਦਾ, ਜੜ੍ਹਾਂ ਹੁੰਦੀਆਂ ਇੱਕ ਘਰ ਦੇ ਵਿੱਚ ਤੇ ਦੂਜੇ ਘਰ ਦੇ ਵਿੱਚ ਬੇਲ ਚਲੇ ਜਾਂਦੀ ਆ।
ਜੀ ਜੀ
ਅਸੀਂ ਵੀ ਅੱਜ ਸਾਡੀਆਂ ਜੜ੍ਹਾਂ ਭਾਵੇਂ ਪੰਜਾਬ ਦੇ ਵਿੱਚ, ਅਸੀਂ ਇੱਧਰ ਆ ਗਏ, ਪਰ ਅੱਜ ਵੀ ਸਾਨੂੰ ਦਰਦ ਆ ਉੱਥੇ ਤਾਂ ਪੰਜਾਬ ਦਾ।
ਜੀ, ਬਿਲਕੁਲ
ਪੰਜਾਬ ਦੀ ਆਰਥਿਕਤਾ ਮੁੱਖ ਤੌਰ ਦੇ ਉੱਤੇ ਖੇਤੀਬਾੜੀ ਦੇ ਉੱਤੇ ਨਿਰਭਰ ਹੈਗੀ, ਜਿਹਦੇ ਕਰਕੇ ਕਿ ਕਾਫੀ ਚਿੰਤਾ ਆ।
ਜੀ,
ਜੇ ਖੇਤੀਬਾੜੀ ਨਾ ਰਹੀ, ਕਿਉਂਕਿ ਸਰਕਾਰਾਂ ਇੰਨੀਆਂ ਨਲਾਇਕ ਨਿਕਲੀਆਂ ਵੀ ਇਹਦਾ ਸਾਨੂੰ ਅੱਜ ਤੱਕ ਅਲਟਰਨੇਟਿਵ ਦਿੱਤਾ ਨਹੀਂ ਗਿਆ।
ਬਿਲਕੁਲ
ਜਦੋਂ ਦੇ 3 ਖੇਤੀ ਆਰਡੀਨੈਂਸ ਬਿੱਲ ਲਿਆਂਦੇ ਗਏ ਆ, ਉਹਦੇ ਵਿਰੋਧ ਦੇ ਵਿੱਚ ਸਰਕਾਰਾਂ ਦੇ ਨਾਲ ਟਕਰਾਅ ਚੱਲ ਰਿਹਾ।
ਜੀ
ਪਿਛਲੇ ਨਵੰਬਰ ਮਹੀਨੇ ਦੇ ਵਿੱਚ ਵੀ ਇਸੇ 11 ਨਵੰਬਰ ਦੇ ਕਰੀਬ ਗੱਲ ਹੋਈ ਸੀ, ਜਿਹੜੀ ਕਿ ਸਰਕਾਰ ਦੇ ਦੁਆਰਾ ਕੇਂਦਰ ਸਰਕਾਰ ਦੇ ਨਾਲ ਜਿਹੜੀ ਗੱਲਬਾਤ ਹੋਈ, ਕੇਂਦਰੀ ਮੰਤਰੀ ਦੇ ਨਾਲ, ਪਹਿਲਾਂ ਉਦੋਂ ਪਹਿਲਾਂ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਹੁੰਦੀ ਰਹੀ, ਪਰ ਜਿੰਨੀ ਵੀ ਗੱਲਬਾਤ ਹੋਈ ਆ ਕਿਸਾਨ ਆਗੂਆਂ ਦੇ ਨਾਲ, ਉਹਨਾਂ ਦੇ ਵਿੱਚ ਸੱਦਿਆ ਤਾਂ ਜਾਂਦਾ ਸਮਝੌਤੇ ਦੇ ਲਈ, ਪਰ ਉਲਟਾ ਉਹਨਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਇਹ ਤੁਹਾਡੇ ਹੱਕ ਦੇ ਵਿੱਚ ਆ, ਇਹ ਤੁਹਾਡੇ ਫੇਵਰ ਦੇ ਵਿੱਚ ਆ।
ਜੀ ਜੀ, ਬਿਲਕੁਲ
ਜਦ ਕਿ ਜਿਹੜੀ ਗੱਲ ਕੀਤੀ ਜਾਂਦੀ ਆ ਕਿ MSP, ਜਿਹਦੀ ਗੱਲ ਸ਼ਾਦੀ ਲਾਲ ਬਹਾਦਰ ਸ਼ਾਸਤਰੀ ਪੰਜਾਬ ਨੂੰ ਇੱਕ ਆਪਸ਼ਨਲ ਸਟੇਟ ਦੇ ਉੱਤੇ ਮੰਨਦਾ ਕਿ ਇਹਦੇ ਲਈ ਸਰਕਾਰ ਨੂੰ ਘੱਟੋ ਘੱਟ ਸਮਰਥਨ ਮੁੱਲ ਹਮੇਸ਼ਾ ਲਈ ਰਹਿਣਾ ਚਾਹੀਦਾ, ਕਿਉਂਕਿ ਲਾਲ ਬਹਾਦਰ ਸ਼ਾਸਤਰੀ ਦੇ ਵੇਲੇ ਲੋੜ ਸੀ, ਉਸ ਵੇਲੇ ਕਾਲ ਪੈਂਦਾ ਸੀ, ਪੰਜਾਬ ਦੇ ਕਿਸਾਨਾਂ ਦੀ ਅਹਿਮੀਅਤ ਉਹ ਤੋਂ ਜ਼ਿਆਦਾ ਕੌਣ ਸਮਝ ਸਕਦਾ ਸੀ।
ਜੀ, ਜੀ, ਬਿਲਕੁਲ
ਉਹੀ ਲਾਲ ਬਹਾਦਰ ਸ਼ਾਸਤਰੀ ਸੀ ਜਿਹਨੇ ਕਿਹਾ ਵੀ ਪੰਜਾਬ ਦੇ ਕਿਸਾਨਾਂ ਨੂੰ ਖੁੱਲ੍ਹੀਆਂ ਜ਼ਮੀਨਾਂ ਗੁਜਰਾਤ ਦੇ ਵਿੱਚ, ਰਾਜਸਥਾਨ ਦੇ ਵਿੱਚ ਦਿੱਤੀਆਂ ਵੀ ਇਹ ਬੰਦੇ ਬੜੇ ਮਿਹਨਤੀ ਆ।
ਜੀ
ਇਹਨਾਂ ਨੇ ਉਹ ਵੀਰਾਨ ਜ਼ਮੀਨਾਂ ਜੰਗਲਾਂ ਨੂੰ ਵਿਹਲੇ ਕਰ ਕਰਕੇ ਉਪਜਾਊ ਜ਼ਮੀਨਾਂ ਬਣਾਇਆ। ਹੁਣ ਜਦੋਂ ਨਰਿੰਦਰ ਮੋਦੀ ਤੱਕ ਆਉਂਦੇ ਆਉਂਦੇ ਸੈਲਫ ਟੈਕਨੋਲੋਜੀ, ਇੰਨੀ ਟੈਕਨੋਲੋਜੀ ਵੱਧ ਗਈ ਜਿਹਦੇ ਨਾਲ ਕਿ ਕੰਮ ਸੌਖੇ ਹੋ ਗਏ, ਕਾਰਪੋਰੇਟ ਘਰਾਣਿਆਂ ਨੂੰ ਉਹਨਾਂ ਦੀ ਜਿਹੜੀ ਮਿਹਨਤ ਆ ਪੁਸ਼ਤਾਂ ਦੀ, ਉਹ ਬਿਲਕੁਲ ਦਰਕਿਨਾਰ ਕਰ ਦਿੱਤੀ ਗਈ।
ਜੀ ਜੀ,
ਕਿਸਾਨਾਂ ਦਾ ਵਿਰੋਧ ਹੋ ਰਿਹਾ, ਤੇ ਇਹਨੂੰ ਇੱਦਾਂ ਵਿਲਨ ਦੇ ਤੌਰ ਦੇ ਉੱਤੇ ਪੇਸ਼ ਕੀਤਾ ਜਾ ਰਿਹਾ। ਅੱਜ ਤੁਸੀਂ ਦੇਖ ਲਓ ਵੀ ਕੱਲ੍ਹ ਰਾਤ ਤੋਂ ਹੀ ਸ਼ੁਰੂ ਹੋ ਗਏ ਸੀ ਜਥੇ ਜਾਣੇ, ਖਾਸ ਤੌਰ ਤੇ ਗੁਰਦਾਸਪੁਰ, ਅੰਮ੍ਰਿਤਸਰ ਸਰਹੱਦੀ ਜ਼ਿਲ੍ਹੇ ਜਿਹੜੇ ਹੈਗੇ ਆ, ਉੱਥੋਂ ਜਿਹੜੇ ਕੱਲ੍ਹ ਦੇ ਕੂਚ ਕੀਤੇ ਆ, ਕਿਉਂਕਿ ਕੱਲ੍ਹ ਤੇ ਪਰਸੋਂ 2 ਦਿਨ ਦਿੱਲੀ ਚਲੋ ਦਾ ਜਿਹੜਾ ਨਾਅਰਾ ਆ ਉਹ ਚੱਲ ਰਿਹਾ ਆ, ਤੇ ਇੰਨਾ ਰੋਹ, ਇੰਨਾ ਉਤਸ਼ਾਹ ਆ ਲੋਕਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਾ ਰਹੇ ਆ, ਇਹ ਵੀ ਸ਼ਾਇਦ ਬਹੁਤ ਚਿਰ ਬਾਅਦ ਦੇਖਣ ਨੂੰ ਮਿਲਿਆ ਆ ਕਿ ਪੰਜਾਬ ਦੇ ਲੋਕ ਇੱਕ ਵੱਡੇ ਲੈਵਲ ਦੇ ਉੱਤੇ ਬਿਨਾਂ ਕਿਸੇ ਰਾਜਨੀਤੀ ਦੇ ਇਕੱਠੇ ਹੋ ਰਹੇ ਆ।
ਬਿਲਕੁਲ ਜੀ ਜੀ। ਪਰ ਦਲਜੀਤ ਜੀ, ਬਿਲਕੁਲ ਜਿਹੜੀ ਲੋਕਾਂ ਦੇ ਵਿੱਚ ਜਾਂ ਕਿਸਾਨਾਂ ਜਾਂ ਪੰਜਾਬ ਦੇ ਹਰਿਆਣੇ ਦੇ ਵਿੱਚ ਮੇਰੇ ਖਿਆਲ ਪਹਿਲੀ ਵਾਰ ਵੇਖਣ ਨੂੰ ਮਿਲਿਆ ਪੰਜਾਬ ਹਰਿਆਣਾ ਇੱਕ ਜੁੱਟਤਾ ਨਾਲ ਕਿਸੇ ਤਰੀਕੇ ਨਾਲ ਕਿਸ ਤਰੀਕੇ ਸਾਂਝ ਨਿਭਾ ਰਿਹਾ। ਪਰ ਜਿਸ ਤਰੀਕੇ ਨਾਲ ਹਰਿਆਣਾ ਸਰਕਾਰ ਵੱਲੋਂ ਉਹਨਾਂ ਦੀ ਬੈਰੀਕੇਡਿੰਗ ਕੀਤੀ ਗਈ, ਅਸੀਂ ਦਾਅਵੇ ਤਾਂ ਠੋਕਦੇ ਹਾਂ ਕਿ ਭਾਰਤ ਜਿਹੜਾ ਆ ਉਹ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਆ। ਹੁਣ ਇੱਕ ਜੇਕਰ ਲੋਕ ਪਾਕਿਸਤਾਨ ਦੇ ਬਾਰਡਰ ਵੱਲ ਨੂੰ ਤੁਰ ਕੇ ਜਾਣ ਜਾਂ ਪਾਕਿਸਤਾਨ ਦਾ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਕਰਨ, ਤਾਂ ਮੇਰੇ ਖਿਆਲ ਪਾਕਿਸਤਾਨ ਦੀ ਸਰਕਾਰ ਤਾਂ ਇਹ ਰੋਕ ਸਕਦੀ ਹੈ ਕਿ ਤੁਹਾਡੇ ਕੋਲ ਵੀਜ਼ਾ ਨਹੀਂ ਹੈਗਾ, ਤੁਸੀਂ ਇੱਧਰ ਆ ਨਹੀਂ ਸਕਦੇ, ਉਹ ਮੰਨਣ 'ਚ ਆਉਂਦੀ ਹੈ ਗੱਲ। ਪਰ ਜਦੋਂ ਇੱਕੋ ਦੇਸ਼ ਦੇ ਬਾਸ਼ਿੰਦੇ ਇੱਕ ਸੂਬੇ ਤੋਂ ਦੂਸਰੇ ਸੂਬੇ 'ਚ ਦਾਖਲ ਹੋਣਾ ਚਾਹਣ ਤੇ ਉਹਨਾਂ ਨੂੰ ਉਸ ਸੂਬੇ ਦੀ ਸਰਕਾਰ ਰੋਕੇ, ਫਿਰ ਲੋਕਤੰਤਰ ਕਿੱਥੇ ਰਹਿ ਗਿਆ?
ਇਹੀ ਬਿਲਕੁਲ ਸਵਾਲ ਅੱਜ ਮੇਰੀ ਡਿਸਕਸ਼ਨ ਹੋ ਰਹੀ ਸੀ ਇੱਕ ਆਪਣੇ ਫਰੈਂਡ ਦੇ ਨਾਲ, ਉਹ ਥੋੜ੍ਹਾ ਜਿਹਾ BJP ਵੱਲ ਨੂੰ ਝੁਕਾਅ ਰੱਖਦਾ ਤੇ ਪਰ ਜਮਹੂਰੀਅਤ ਆ, ਲੋਕਤੰਤਰ ਆ, ਉਹਦੇ ਵੀ ਆਪਾਂ welcome ਕਰਦੇ ਆ, ਉਹਦਾ ਜਿਹੜਾ ਵਿਊ ਪੁਆਇੰਟ ਆ।
ਜੀ ਜੀ
ਪਰ ਉਹਨੇ ਕਿਹਾ ਕਿ ਇਹ ਵੀ ਤਾਂ ਚੰਗਾ ਨਹੀਂ ਹੈ ਨਾ ਕਿ ਤੁਸੀਂ ਸਰਕਾਰਾਂ ਨੂੰ ਉਲਝਣਾ ਪਾਓ, ਦਿੱਲੀ ਜਿਹੜੀ ਆ ਸਾਡੀ ਕੈਪੀਟਲ ਆ, ਸਰਕਾਰਾਂ ਉੱਥੇ ਤੁਸੀਂ ਜਾਂਦੇ ਆ ਵਿਰੋਧ ਕਰਦੇ, ਇੱਦਾਂ ਕਰ ਨਹੀਂ ਸਕਦੇ। ਮੈਂ ਉਹਨੂੰ ਇਹੀ ਗੱਲ ਕਹੀ ਕਿ ਸੰਵਿਧਾਨ ਤਾਂ ਚਲਾਉਂਦਾ ਹੈ ਨਾ ਦੇਸ਼, ਸੰਵਿਧਾਨ ਦੇ ਵਿੱਚ ਆਰਟੀਕਲ 19 ਆ, ਉਹਨੂੰ ਸਿਰਫ ਇੱਥੇ ਤੱਕ ਹੀ ਸੀਮਿਤ ਕੀਤਾ ਹੋਇਆ ਕਿ speech and expression, freedom of speech ਤੇ ਐਕਸਪ੍ਰੈਸ਼ਨ, ਤੁਹਾਨੂੰ ਬੋਲਣ ਦਾ ਅਧਿਕਾਰ ਆ, ਤੁਹਾਡੇ ਵਿੱਚ ਜੋ ਫੀਲਿੰਗਸ ਆ ਤੁਸੀਂ ਐਕਸਪ੍ਰੈਸ ਕਰ ਸਕਦੇ ਹੋ।
ਜੀ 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 ਬਿਲਕੁਲ ਜੀ
ਇਹ ਏ ਆ ਉਹਦਾ ਜਿਹੜੀ ਅੱਗੇ ਧਾਰਾ ਆ। ਜਿਹੜਾ ਬੀ ਆ ਉਹਦੇ ਵਿੱਚ ਇਹ ਕਿਹਾ ਗਿਆ ਆ ਕਿ ਪੀਸਫੁਲੀ ਵਿਦਆਊਟ ਆਰਮ ਕਿਤੇ ਵੀ ਜਾ ਕੇ ਤੁਸੀਂ ਇਕੱਠੇ ਹੋ ਸਕਦੇ ਆ, ਕਿਸੇ ਵੀ ਧਰਨਾ ਦੇ ਸਕਦੇ ਆ ਤੁਸੀਂ ਲੋਕਤੰਤਰਿਕ ਹੱਕਾਂ ਦੇ ਲਈ,
ਬਿਲਕੁਲ ਜੀ। ਤੁਹਾਨੂੰ ਹੱਕ ਹੈ ਕਿ ਤੁਸੀਂ ਰੋਸ ਪ੍ਰਦਰਸ਼ਨ ਕਰ ਸਕਦੇ ਆ, ਆਪਣਾ ਰੋਸ ਪ੍ਰਗਟਾ ਸਕਦੇ ਆ ਜੇਕਰ ਤੁਸੀਂ ਕਿਸੇ ਚੀਜ਼ ਨਾਲ ਸਹਿਮਤ ਨਹੀਂ ਹੈਗੇ ਤਾਂ ਇਹ ਤੁਹਾਨੂੰ ਕਾਨੂੰਨ ਹੱਕ ਦਿੰਦਾ ਆ।
ਰੋਸ ਸ਼ਾਂਤਮਈ ਜੀ। ਤੇ ਉਹਦੇ ਵਿੱਚ ਜੀ ਤੇ ਸੀ ਉਹਦਾ ਆਰਟੀਕਲ ਇਹ ਕਹਿੰਦਾ ਹੈ ਕਿ ਤੁਸੀਂ ਯੂਨੀਅਨ ਬਣਾ ਸਕਦੇ ਆ ਇਸ ਕੰਮ ਦੇ ਲਈ, ਤੁਸੀਂ ਯੂਨੀਅਨ ਦੇ ਅੰਡਰ ਇਕੱਠੇ ਹੋ ਸਕਦੇ ਆ, ਤੁਸੀਂ ਉਸ ਯੂਨੀਅਨ ਦੇ ਝੰਡੇ ਵੀ ਲਾ ਸਕਦੇ ਆ।
ਬਿਲਕੁਲ ਜੀ ਜੀ
ਡੀ ਇਹ ਕਹਿੰਦਾ ਆ ਕਿ ਤੁਸੀਂ ਪੂਰੇ ਭਾਰਤ ਦੇ ਵਿੱਚ ਕਿਤੇ ਵੀ ਜਾ ਕੇ ਤੁਸੀਂ ਰਹਿ ਸਕਦੇ ਆ, ਸੈਟਲ ਹੋ ਸਕਦੇ ਆ, ਕੰਮ ਕਰ ਸਕਦੇ ਆ।
ਜੀ
ਈ ਇਹ ਕਹਿੰਦਾ ਆ ਕਿ ਤੁਸੀਂ ਉੱਥੋਂ ਬਾਹਰ ਵੀ ਨਿਕਲ ਸਕਦੇ ਆ। ਜਦ ਸੰਵਿਧਾਨ ਇਹਦੇ ਵਿੱਚੋਂ ਤੁਸੀਂ ਦੱਸੋ ਵੀ ਜਿਹੜਾ ਆਰਟੀਕਲ 19 ਆ, ਕਿਹੜੀ ਚੀਜ਼ ਆ ਜਿਹਦੇ ਵਿੱਚ ਕਿਸਾਨਾਂ ਨੇ ਤੋੜ ਦਿੱਤੀ ਹੈ ਪੀਸਫੁਲੀ?
ਬਿਲਕੁਲ
ਅੱਜ ਤੱਕ ਤੁਸੀਂ ਦੇਖੋ ਵੀ ਇੰਨੇ ਦਿਨ ਹੋ ਗਏ ਆ ਧਰਨਾ ਚੱਲ ਰਿਹਾ, ਕਿਤੇ ਵੀ ਦੱਸੋ ਕਿ ਕਿਤੇ ਕੋਈ ਟਕਰਾਅ ਹੋਇਆ ਹੋਵੇ ਕਿਸੇ ਦੇ ਨਾਲ, ਕਿਸੇ ਸਰਕਾਰੀ ਅਥਾਰਟੀ ਦੇ ਨਾਲ ਟਕਰਾਅ ਹੋਇਆ ਹੋਵੇ।
ਜੀ ਬਿਲਕੁਲ
ਭਾਵੇਂ ਮੈਂ ਉਸ ਅੰਦੋਲਨ ਦੇ ਨਾਲ ਸਹਿਮਤ ਹੋਵਾਂ ਨਾ ਹੋਵਾਂ, ਇਹ ਵੱਖਰੀ ਗੱਲ ਹੈ, ਪਰ ਤੁਸੀਂ ਇਹ ਦੇਖੋ ਵੀ ਉਹਨਾਂ ਨੇ ਕਾਨੂੰਨ ਕਿੱਥੇ ਤੋੜਿਆ, ਜਾਂ ਇਹ ਲੱਗੇ ਕਿ ਉਹ ਕਾਨੂੰਨ ਤੋੜਨ ਜਾ ਰਹੇ ਆ।
ਜੀ ਜੀ ਬਿਲਕੁਲ।
ਜਦੋਂ ਤੁਹਾਨੂੰ ਸੰਵਿਧਾਨ ਇਹ ਦਿੰਦਾ ਆ, ਇਹ ਹੱਕ ਦਿੰਦਾ, ਇਹ ਆਰਟੀਕਲ 19 ਤੁਹਾਨੂੰ ਹੱਕ ਆ, ਇਹ ਬੁਨਿਆਦੀ ਹੱਕ ਆ, ਤੇ ਇਹਦਾ ਮਤਲਬ ਕੀ ਆ ਕਿ ਤੁਸੀਂ ਬੁਨਿਆਦੀ ਹੱਕਾਂ ਨੂੰ ਤੋੜਿਆ ਜਾ ਰਿਹਾ।
ਜੀ। ਜੀ
ਇਹੀ ਇਸੇ ਮਨਸੂਬੇ ਦੇ ਤਹਿਤ 1966 ਦੇ ਵਿੱਚ ਹਰਿਆਣਾ ਬਣਾਇਆ ਸੀ ਤਾਂ ਕਿ ਪੰਜਾਬ ਨੂੰ ਦਿੱਲੀ ਦੇ ਨਾਲ ਹੱਦਾਂ ਨਾ ਲਾਈਆਂ ਜਾਣ, ਇਹਨਾਂ ਦੇ ਵਿੱਚ ਅੜਚਣ ਪਾ ਦਿੱਤੀ ਜਾਵੇ।
ਜੀ, ਜੀ।
ਜੇ ਅੱਜ ਇਹ ਨਾ ਹੁੰਦਾ ਤਾਂ ਸਿੱਧੇ ਜਾ ਕੇ ਦਿੱਲੀ ਦੇ ਵਿੱਚ ਜਾ ਵੜਨਾ ਸੀ।
ਬਿਲਕੁਲ।
ਇਹ ਬਣਾਇਆ ਹੀ ਇਸੇ ਸਾਜ਼ਿਸ਼ ਦੇ ਤਹਿਤ ਸੀ ਹਰਿਆਣਾ, ਨਹੀਂ ਤਾਂ ਹਰਿਆਣਾ ਤੇ ਪੰਜਾਬ ਦੇ ਵਿੱਚ ਫਰਕ ਤਾਂ ਕੋਈ ਹੈ ਹੀ ਨਹੀਂ।
ਜੀ ਜੀ ਜੀ
ਉਹ ਇਸੇ ਕਰਕੇ ਸੀ ਕਿ ਸਾਡੇ ਵਿੱਚ ਅਸੀਂ ਗੈਪ ਕਿੱਦਾਂ ਵਧਾ ਸਕਦੇ ਹਾਂ, ਪੰਜਾਬੀਆਂ ਤੋਂ ਸ਼ੁਰੂ ਤੋਂ ਹੀ ਦਿੱਲੀ ਨੂੰ ਡਰ ਲੱਗਦਾ।
ਜੀ।
ਇਹ ਹੁਣ ਦੀ ਨਹੀਂ ਗੱਲ, ਮਹਾਭਾਰਤ ਵੇਲੇ ਦੀ ਤੁਸੀਂ ਦੇਖ ਲਓ, ਮਹਾਭਾਰਤ ਦੇ ਵੇਲੇ ਵੀ ਤੁਸੀਂ ਦੇਖ ਲਓ ਕਿ ਸੈਂਟਰ ਜਿਹੜਾ ਇੰਡੀਆ ਸੀ ਉਹਨੂੰ ਹਮੇਸ਼ਾ ਇੱਧਰਲਾ ਮਲੇਸ਼ੀਆ ਨੂੰ ਕਹਿੰਦੇ ਹੁੰਦੇ ਸੀ, ਉਹ ਉਦੋਂ ਵੀ ਇਹਨਾਂ ਨੂੰ ਡਰ ਲੱਗਦਾ ਸੀ।
ਜੀ।
ਅੱਜ ਵੀ ਸੈਂਟਰਲ ਜਿਹੜਾ ਇੰਡੀਆ ਆ ਉਹ ਵੱਖਰਾ ਚੱਲਦਾ, ਉਹਦੇ ਵਿਕਾਸ ਵੱਲ ਧਿਆਨ ਦਿੱਤਾ ਜਾਂਦਾ। ਤਿੰਨ ਚਾਰ ਸਟੇਟਾਂ ਆ, ਉਹਨਾਂ ਦੇ ਵਿੱਚ ਇੰਨੀ ਮੈਜੋਰਟੀ ਬਣਾ ਲਈ ਗਈ ਆ ਕਿ ਸਰਕਾਰਾਂ ਬਾਕੀ ਨਾ ਦੱਖਣ ਨੂੰ ਪੁੱਛਿਆ ਜਾਂਦਾ ਨਾ ਉੱਤਰ ਨੂੰ ਪੁੱਛਿਆ ਜਾਂਦਾ।
ਜੀ।
ਉੱਤਰ ਦੇ ਵਿੱਚ ਖਾਸ ਤੌਰ ਤੇ ਜੰਮੂ ਕਸ਼ਮੀਰ ਲਾ ਲਓ ਤੇ ਪੰਜਾਬ ਲਾ ਲਓ, ਇਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਬਿਲਕੁਲ।
ਤੁਸੀਂ ਜਿਹੜੀਆਂ 7 ਸਿਸਟਰਸ ਜਿਹੜੀਆਂ ਇੱਧਰ ਅਸਾਮ ਵਾਲੇ 7 ਸਟੇਟਸ ਹੈਗੀਆਂ, ਉਹਨਾਂ ਦੇ ਵੱਲ ਕੋਈ ਧਿਆਨ ਦੀ ਗੱਲ ਹੀ ਨਹੀਂ ਹੈਗੀ।
ਜੀ ਜੀ
ਇਹਦਾ ਮਤਲਬ ਕੀ ਹੋਇਆ ਕਿ ਤੁਸੀਂ ਲਗਾਤਾਰ ਵਿਕਾਸ ਦੀ ਜਿਹੜੀ ਲੋਕਤਾਂਤਰਿਕ ਗੱਲ ਕਰਦੇ ਆ, ਉਹ ਤਾਂ ਸਿੱਧਾ ਹੀ ਤੁਸੀਂ ਉਲੰਘਣਾ ਕਰਦੇ ਆ ਲੋਕਤਾਂਤਰਿਕ ਕਦਰਾਂ ਕੀਮਤਾਂ ਦੀਆਂ। ਜਿਸ ਤਰੀਕੇ ਦੇ ਨਾਲ ਇਹ ਕਿਸਾਨ ਅੰਦੋਲਨ ਦਾ ਵੀ ਵਿਰੋਧ ਕੀਤਾ ਜਾ ਰਿਹਾ, ਨੋ ਡਾਊਟ ਤੁਸੀਂ ਸਰਕਾਰਾਂ ਬਣਾਉਂਦੀਆਂ ਲੋਕਾਂ ਦੀ, ਲੋਕਾਂ ਲਈ, ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਆ, ਤੇ ਉਹਨਾਂ ਲੋਕਾਂ ਨੂੰ ਹੀ ਤੁਸੀਂ ਇੱਦਾਂ ਤਾਰਪੀਡੋ ਕਰ ਰਹੇ ਆ, ਤੇ ਤੁਸੀਂ ਇੱਦਾਂ ਉਹਨਾਂ ਦੇ ਹੱਕਾਂ ਨੂੰ ਜਲੀਲ ਕਰਕੇ ਤੁਸੀਂ ਕਰ ਰਹੇ ਆ।
ਬਿਲਕੁਲ ਬਿਲਕੁਲ। ਜੀ।
ਅੱਜ ਪੁਲਿਸ ਨੇ ਕੁਛ ਟਕਰਾਅ ਵੀ ਹੋਏ ਆ ਹੁਣ ਤੋਂ ਕੁਛ ਘੰਟੇ ਪਹਿਲਾਂ ਕਿਸਾਨਾਂ ਦੇ, ਤੇ ਲੱਗਦਾ ਆ ਵੀ ਕੱਲ੍ਹ ਤੇ ਪਰਸੋਂ ਦੀ ਵੀ ਇੱਦਾਂ ਸਥਿਤੀ ਰਹਿਣੀ ਆ।
ਜੀ ਜੀ।
ਬਾਕੀ ਨਾਲ ਮੈਂ ਥੋੜ੍ਹਾ ਜਿਹਾ ਇਹ ਵੀ ਦੱਸ ਦੇਵਾਂ ਕਿ ਇਹੀ ਹਰਿਆਣਾ ਸਰਕਾਰ ਸੀ ਜਦੋਂ ਸੱਚਾ ਸੌਦਾ ਵਾਲੇ ਰਾਮ ਰਹੀਮ ਹੋਣਾਂ ਨੇ ਜਾਣਾ ਸੀ ਪੰਚਕੂਲੇ, ਉਹਨਾਂ ਨੂੰ ਅਲਾਊਡ ਕਰ ਦਿੱਤਾ 100 ਗੱਡੀਆਂ ਨਾਲ ਜਾਣ ਨੂੰ।
ਬਿਲਕੁਲ। ਜੀ
ਐਡਾ ਵੱਡਾ ਕਾਫਲਾ, ਐਡੀਆਂ ਵੱਡੀਆਂ ਗੱਡੀਆਂ, ਪ੍ਰਬੰਧ ਵੀ ਵੱਖਰੇ ਕਰਕੇ ਦਿੱਤੇ ਗਏ।
ਜੀ।
ਫਿਰ ਪੰਚਕੂਲੇ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿੱਦਾਂ ਲਾਅ ਤੋੜਿਆ ਗਿਆ। ਇੱਕ ਪਾਸੇ 144 ਧਾਰਾ ਵੀ ਲਾਈ ਹੋਈ ਆ ਤੇ ਉਹਨਾਂ ਨੂੰ ਕਿਹਾ ਹੀ ਕੁਛ ਨਹੀਂ।
ਜੀ
ਫਿਰ ਤੁਸੀਂ ਜਾਟ ਅੰਦੋਲਨ ਦਾ ਵੀ ਤੁਹਾਨੂੰ ਚੇਤੇ ਹੋਣਾ, ਖਾਸ ਤੌਰ ਤੇ ਪੰਜਾਬੀਆਂ ਨੂੰ ਇਸ ਗੱਲ ਦੇ ਭੁੱਲਣਾ ਨਹੀਂ ਚਾਹੀਦਾ ਕਿ ਮੋਰਥਲ ਦੇ ਢਾਬਿਆਂ ਦੇ ਵਿੱਚ ਸਾਡੀਆਂ ਔਰਤਾਂ ਨਾਲ, ਬੀਬੀਆਂ ਨਾਲ, ਭੈਣਾਂ ਨਾਲ ਕੀ ਕੀ ਉੱਥੇ ਅੱਤਿਆਚਾਰ ਹੋਇਆ, ਪੰਜਾਬੀਆਂ ਨੂੰ ਕਿੰਨਾ ਤੰਗ ਪਰੇਸ਼ਾਨ ਕੀਤਾ ਗਿਆ, ਕਿੱਦਾਂ ਕਿਹਾ ਗਿਆ ਕਿ ਇਹਨਾਂ ਨੂੰ ਦਿੱਲੀ ਏਅਰਪੋਰਟ ਤੱਕ ਨਹੀਂ ਪਹੁੰਚਣ ਦੇਣਾ ਚਾਹੀਦਾ।
ਬਿਲਕੁਲ। ਜੀ। ਜੀ।
ਇਸ ਕਰਕੇ ਇਹ ਤਾਂ ਇੱਦਾਂ ਲੱਗਦਾ ਹੈ ਕਿ ਪੰਜਾਬ ਹੁਣ ਸਾਡਾ ਸ਼ਾਇਦ ਰਿਹਾ ਹੀ ਨਹੀਂ ਇੰਡੀਆ ਦੇ ਵਿੱਚ।
ਬਿਲਕੁਲ ਬਿਲਕੁਲ। ਦਾਅਵੇ ਕੀਤੇ ਜਾਂਦੇ ਲੋਕਤੰਤਰ ਦੇ, ਪਰ ਲੋਕਤੰਤਰ ਦੀਆਂ ਜਿਹੜੀਆਂ ਧੱਜੀਆਂ ਉਹ ਸਾਡੀਆਂ ਸਰਕਾਰਾਂ ਵੱਲੋਂ ਉਡਾਈਆਂ ਜਾਂਦੀਆਂ। ਜਿੱਦਾਂ ਤੁਸੀਂ ਕਿਹਾ ਕਿ ਚੁਣੀ ਲੋਕਾਂ ਵੱਲੋਂ ਜਾਂਦੀ ਆ, ਪਰ ਸਾਡੀਆਂ ਸਰਕਾਰਾਂ ਆਪਣੇ ਮਾਲਕਾਂ ਵੱਲ ਭੁਗਤਦੀਆਂ। ਜਿੱਦਾਂ ਅੱਜ ਕੇਂਦਰ ਦੀ ਜਿਹੜੀ ਹਰਿਆਣਾ ਦੀ ਸਰਕਾਰ ਹੈ, ਇੱਕ ਵਾਰ ਫਿਰ ਕੇਂਦਰ ਵੱਲ ਭੁਗਤੀ ਆ। ਹੁਣ ਇੱਥੇ ਮੈਂ ਗੱਲ ਕਰਨੀ ਚਾਹੂੰਗਾ ਦਿੱਲੀ ਪੁਲਿਸ ਦੀ। ਦਿੱਲੀ ਪੁਲਿਸ ਵੱਲੋਂ ਇਹ ਬਿਆਨ ਆਇਆ ਕਿ ਅਸੀਂ ਕਿਸਾਨਾਂ ਦੇ ਪਰਚੇ ਵੀ ਕਰਾਂਗੇ, ਕਿਉਂਕਿ ਕਰੋਨਾ ਦਾ ਟਾਈਮ ਹੈ, ਕਰੋਨਾ ਦੇ ਹਾਲਾਤ ਵਿਗੜਨੇ ਨਹੀਂ ਚਾਹੀਦੇ। ਅਸੀਂ ਵੀ ਮੰਨਦੇ ਹਾਂ ਵੀ ਕਰੋਨਾ ਦੇ ਹਾਲਾਤ ਵਿਗੜਨੇ ਨਹੀਂ ਚਾਹੀਦੇ, ਪਰ ਤੁਹਾਨੂੰ ਯਾਦ ਹੋਣਾ ਕਿ ਅਜੇ ਕੁਛ ਕੁ ਦਿਨ ਪਹਿਲਾਂ ਬਿਹਾਰ 'ਚ ਚੋਣਾਂ ਸੀ, ਤੇ ਜਦੋਂ ਉੱਥੇ ਰਾਜਨੀਤਿਕ ਜਿਹੜੀਆਂ ਪਾਰਟੀਆਂ ਉਹ ਵੱਡੀਆਂ ਵੱਡੀਆਂ ਰੈਲੀਆਂ ਕਰਦੀਆਂ ਸੀ, ਕੀ ਗੱਲ ਉਦੋਂ ਕਰੋਨਾ ਨਹੀਂ ਸੀ? ਇਹ ਜਿਹੜੇ ਕਾਨੂੰਨ ਆ ਇਹ ਸਿਰਫ ਆਮ ਲੋਕਾਂ ਤੇ ਹੀ ਕਿਉਂ ਲਾਗੂ ਹੁੰਦੇ? ਇੱਥੇ ਜਸਜੀਤ ਸਿੰਘ ਜੱਸ ਉਹਨਾਂ ਦਾ ਵੀ ਇਹੀ ਟਿੱਪਣੀ ਆਈ ਕਿ ਜਿਹੜਾ ਸਾਡੀਆਂ ਸਰਕਾਰਾਂ ਉਹ ਕਾਨੂੰਨ ਆਪਣੇ ਹਿਸਾਬ ਨਾਲ ਵਰਤਦੀਆਂ ਆ।
ਇਹ ਕਰੋਨਾ ਦੀ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ।
ਜੀ।
ਜਦੋਂ ਬਿਹਾਰ ਦੇ ਵਿੱਚ ਚੋਣਾਂ ਸੀ, 93,000 ਇੱਕ ਦਿਨ ਦੇ ਵਿੱਚ ਕੇਸ ਆ ਰਹੇ ਸੀ, 90,000 ਤੋਂ ਉੱਤੇ ਉੱਤੇ ਕੇਸ ਆ ਰਹੇ ਸੀ, ਤੇ ਮੀਡੀਆ ਕਿਸੇ ਵੀ ਚੀਜ਼ ਨੂੰ ਕਵਰ ਨਹੀਂ ਸੀ ਕਰ ਰਿਹਾ।
ਬਿਲਕੁਲ ਜੀ, ਬਿਲਕੁਲ।
ਈਵਨ ਕਿ ਨਿਤਿਸ਼ ਕੁਮਾਰ ਜਦੋਂ ਤੇਜਸਵੀ ਯਾਦਵ ਦੀਆਂ ਬਹੁਤ ਰੈਲੀਆਂ ਭਰਨ ਲੱਗ ਗਈਆਂ, ਉਸ ਵੇਲੇ ਉਹਨੂੰ ਚੇਤੇ ਆਇਆ ਕਿ ਜਿਹੜਾ ਇਹ ਕਰੋਨਾ ਵਾਇਰਸ ਇਹ ਤਾਂ ਬਹੁਤ ਖਤਰਨਾਕ ਆ, ਇੰਨੇ ਇਕੱਠੇ ਨਹੀਂ ਹੋਣੇ ਚਾਹੀਦੇ।
ਜੀ ਜੀ ਜੀ,
ਜਦੋਂ ਪ੍ਰਧਾਨ ਮੰਤਰੀ ਨੇ ਰੈਲੀਆਂ ਉੱਥੇ ਰੱਖ ਦਿੱਤੀਆਂ, ਉਹੀ ਨਿਤਿਸ਼ ਕੁਮਾਰ ਚੁੱਪ ਕਰਕੇ ਬਹਿ ਗਿਆ।
ਬਿਲਕੁਲ।
ਉਹੀ ਜਿਹੜੀ ਭਾਜਪਾ ਆ ਬਿਹਾਰ ਦੇ ਵਿੱਚ, ਉਹਨਾਂ ਨੂੰ ਕਰੋਨਾ ਦਾ ਡਰ ਕੋਈ ਨਹੀਂ ਲੱਗਾ। ਜਦੋਂ ਮੱਧ ਪ੍ਰਦੇਸ਼ ਦੇ ਵਿੱਚ ਕੋਈ ਉਹਨਾਂ ਨੇ ਕਾਂਗਰਸ ਨੇ ਰੱਖਣੀਆਂ ਸ਼ੁਰੂ ਕਰ ਦਿੱਤੀਆਂ, ਉੱਥੇ ਉਹਨਾਂ ਡਰ, ਉਹਨਾਂ ਨੇ ਕਿਹਾ ਕਿ ਬੰਦ ਕਰੋ ਇਹ।
ਜੀ ਬਿਲਕੁਲ।
ਇਹ ਜਿਹੜਾ ਕਰੋਨਾ ਵਾਇਰਸ ਆ, ਅੱਜ ਤਾਂ ਕੇਸ ਕਿੰਨੇ ਆਇਆ? ਕੱਲ੍ਹ ਦੇ 42,000 ਆ, ਯਾਨੀ ਪਿਛਲੀ ਵਾਰ ਨਾਲੋਂ ਅੱਧੇ ਨਾਲੋਂ ਵੀ ਘੱਟ ਗਏ।
ਜੀ ਜੀ।
ਤੁਸੀਂ ਹੋਰ ਹੈਰਾਨ ਹੋਵੋਗੇ ਵੀ ਦੂਜੇ ਜਾਂ ਤੀਜੇ ਨੰਬਰ ਤੇ ਚੱਲਦਾ ਰਿਹਾ ਹੁਣ ਤੱਕ ਇੰਡੀਆ, ਸਿਰਫ ਇੱਕ ਬ੍ਰਾਜ਼ੀਲ ਤੇ ਅਮਰੀਕਾ ਤੋਂ ਥੱਲੇ ਰਹਿ ਗਿਆ ਸੀ।
ਬਿਲਕੁਲ ਜੀ,
ਈਵਨ ਕਿ ਅਮਰੀਕਾ ਤੋਂ ਹੀ ਥੱਲੇ ਸੀ, ਬ੍ਰਾਜ਼ੀਲ ਦੇ ਬਰਾਬਰ ਚੱਲਦਾ ਸੀ।
ਬਰਾਬਰ ਜੀ, ਬਿਲਕੁਲ ਜੀ।
ਹੁਣ 8ਵੇਂ ਨੰਬਰ ਤੇ ਆ। ਇਹਦਾ ਮਤਲਬ ਕੀ ਹੈ? ਉਹ ਤਾਂ ਤਰੱਕੀ ਕਰ ਰਿਹਾ ਹੈ।
ਜੀ।
ਹੁਣ ਕਰੋਨਾ ਬੰਬ ਨੂੰ ਫਿਰ ਇੱਕ ਤਰ੍ਹਾਂ ਮੀਡੀਆ ਦੇ ਵਿੱਚ ਕਵਰ ਕੀਤਾ ਜਾ ਰਿਹਾ। ਅੱਜ 90,000 ਵੇਲੇ ਕੋਈ ਪ੍ਰੋਬਲਮ ਨਹੀਂ ਸੀ।
ਬੰਬ ਹੁਣ ਉਹ ਬਣਾਇਆ ਤਾਂ ਜਾ ਰਿਹਾ ਕਿਉਂਕਿ ਹੁਣ ਸਰਕਾਰਾਂ ਨੂੰ ਉਸ ਬੰਬ ਦੀ ਲੋੜ ਆ, ਕਿਉਂਕਿ ਹੁਣ ਉਹ ਜਿਹੜਾ ਬੰਬ ਆ ਉਹ ਆਪਣੇ ਤਰੀਕੇ ਨਾਲ ਚਲਾਉਣਾ ਹੈ ਆਮ ਲੋਕਾਂ ਦੇ ਉੱਤੇ।
ਬਿਲਕੁਲ। ਦੇਖੋ, ਇਹਦੇ ਵਿੱਚ ਇਹ ਆ ਕਿ ਇਹ ਸਹਿਮਤ ਹੋਣਾ ਨਹੀਂ ਹੋਣਾ ਬਾਅਦ ਦੀ ਗੱਲ ਆ, ਪਰ ਜੇ ਤੁਸੀਂ ਇੱਦਾਂ ਸੰਵਿਧਾਨ ਤੋੜਦੇ ਰਹੇ, ਤੁਸੀਂ ਆਪਣੇ ਅਨੁਸਾਰ, ਇਹ ਲੋਕਾਂ ਨੂੰ ਤਾਂ ਹੁਣੇ ਪਤਾ ਲੱਗਣ ਲੱਗਾ ਕਿ ਜਿਹੜੀਆਂ ਸਰਕਾਰਾਂ ਆ ਉਹ ਬਿੱਲ ਬਣਾਉਂਦੀਆਂ ਆ ਕੁਛ।
ਜੀ
ਪਹਿਲਾਂ ਤਾਂ ਇਹ ਗੱਲਾਂ ਪਤਾ ਹੀ ਨਹੀਂ ਹੁੰਦੀਆਂ ਸੀ।
ਜੀ ਜੀ,
ਇੰਨੇ ਜ਼ਿਆਦਾ ਬਿੱਲ ਬਣਾਏ ਜਾ ਰਹੇ ਆ। ਤੁਸੀਂ ਯੂਪੀ ਦੇ ਵਿੱਚ ਦੇਖ ਲਓ, ਇੱਕ ਲਵ ਜਿਹਾਦ ਬਿੱਲ ਬਣਾ ਦਿੱਤਾ ਗਿਆ।
ਬਿਲਕੁਲ।
ਪਹਿਲਾਂ ਨਾਗਰਿਕਤਾ ਅਮੈਂਡਮੈਂਟ, ਰੋਜ਼ ਇਹ ਦੂਜੇ ਤੀਜੇ ਦਿਨ ਜਿੱਥੇ ਵੀ ਭਾਜਪਾ ਦੀਆਂ ਸਰਕਾਰਾਂ ਆ ਬਣਾ ਰਹੀਆਂ ਆ ਬਿੱਲ।
ਜੀ।
ਤੇ ਉਹ ਤਾਂ ਬੜਾ ਇੱਦਾਂ ਲੱਗਦਾ ਹੈ ਕਿ ਇਹਨਾਂ ਨੇ ਜਿਹੜਾ ਸਿਸਟਮ ਬਣਿਆ ਹੋਇਆ ਸਾਡਾ ਇੰਡੀਆ ਦਾ ਜਮਹੂਰੀਅਤ ਦਾ, ਉਹ ਤਾਂ ਮੈਨੂੰ ਲੱਗਦਾ ਵੀ ਹੁਣ ਥੋੜ੍ਹੇ ਦਿਨਾਂ ਦੀ ਗੱਲ ਰਹਿ ਗਈ ਆ।
ਜੀ,
ਇਸ ਕਰਕੇ ਸੁਚੇਤ ਜਿਹੜਾ ਇਹਨਾਂ ਗੱਲਾਂ ਦੇ ਉੱਤੇ ਜ਼ਰੂਰ ਹੋਣਾ ਚਾਹੀਦਾ, ਪਰ ਨਾਲ ਦੀ ਨਾਲ ਇਸ ਗੱਲ ਦੇ ਉੱਤੇ ਵੀ ਕਵਰ ਹੋਣਾ ਚਾਹੀਦਾ ਕਿ ਥੋੜ੍ਹਾ ਜਿਹਾ ਕੇਅਰਫੁੱਲ ਰਹਿਣਾ ਪੈਣਾ।
ਬਿਲਕੁਲ ਜੀ
ਸਰਕਾਰਾਂ ਇੱਦਾਂ ਦੇ ਵੇਲੇ ਨੂੰ ਬਹੁਤ ਢੰਗ ਤਰੀਕੇ ਦੇ ਨਾਲ ਆਪਣੇ ਹੱਕ ਦੇ ਵਿੱਚ ਕਰ ਲੈਂਦੀਆਂ ਹੁੰਦੀਆਂ, ਇਹਨੂੰ ਹਿੰਸਕ ਵੀ ਕੀਤਾ ਜਾ ਸਕਦਾ ਆ।
ਜੀ, ਬਿਲਕੁਲ।
ਪਰ ਇੱਥੇ ਸਲਾਮ ਕਰਨਾ ਵੀ ਬਣਦਾ ਹੈ ਕਿ ਲੋਕ ਜਿਹੜੇ ਸ਼ਾਂਤਮਈ ਤਰੀਕੇ ਦੇ ਨਾਲ ਉੱਥੇ ਜਾ ਰਹੇ ਆ। ਪਰ ਕੱਲ੍ਹ ਤੋਂ ਹੀ ਪਤਾ ਲੱਗ ਗਿਆ ਸੀ ਕਿ ਹਰਿਆਣਾ ਪੁਲਿਸ ਨੇ ਕੱਲ੍ਹ ਤੋਂ ਹੀ ਬੈਰੀਕੇਡ ਰੱਖਣੇ ਸ਼ੁਰੂ ਕਰ ਦਿੱਤੇ ਸੀ, ਕਿਉਂਕਿ ਤਿੰਨ ਪਾਸਿਆਂ ਤੋਂ ਇਹ ਬਾਰਡਰ ਇਹਨਾਂ ਨੇ ਸੀਲ ਕੀਤਾ।
ਬਿਲਕੁਲ
ਵੈਸੇ ਤਾਂ 6 ਜ਼ਿਲ੍ਹੇ ਉਹਨਾਂ ਨੇ ਸੀਲ ਕੀਤੇ ਹੋਏ ਆ।
ਜੀ।
ਇੱਕ ਸ਼ੰਭੂ ਬਾਰਡਰ ਤੋਂ ਕ੍ਰੋਸਿੰਗ ਹੋਣੀ ਸੀ, ਜਿਨ੍ਹਾਂ ਦੇ ਲਈ ਕਿ ਉਹਨਾਂ ਨੇ ਕਿਹਾ ਕਿ ਸਰਹੰਦ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋਣਾ ਆ।
ਜੀ।
ਦੂਜਾ ਸੰਗਰੂਰ ਤੋਂ ਖਨੌਲੀ ਤੋਂ, ਉੱਥੇ ਖਨੌਲੀ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋਣਾ ਸੀ।
ਤੀਜਾ ਹੈਗਾ ਸਰਦੂਲਗੜ੍ਹ ਮਾਨਸਾ ਜ਼ਿਲ੍ਹੇ ਦੇ ਵਿੱਚ, ਉੱਥੋਂ ਦਾ ਬਾਰਡਰ ਉੱਥੋਂ ਕ੍ਰਾਸ ਕਰਨਾ ਸੀ, ਉਹਦੇ ਲਈ ਦਮਦਮਾ ਸਾਹਿਬ, ਤਲਵੰਡੀ ਸਾਬੋ, ਉੱਥੇ ਗੁਰਦੁਆਰਾ ਸਾਹਿਬ ਇਕੱਠੇ ਹੋਣਾ ਸਾਰਿਆਂ ਨੇ।
ਜੀ
ਉਸ ਤੋਂ ਬਾਅਦ ਮਾਰਚ ਜਿਹੜੇ ਹੋਣੇ ਆ। ਪਰ ਜਿਸ ਤਰੀਕੇ ਦੇ ਨਾਲ ਮੋਹਰੇ ਵੀ ਇਕੱਠੇ ਹੋਣੇ ਸ਼ੁਰੂ ਹੋ ਗਏ ਆ, ਈਵਨ ਕਿ ਕੱਲ੍ਹ ਐਡਵਾਈਜ਼ਰੀ ਨੋਟ ਜਾਰੀ ਕਰ ਦਿੱਤਾ ਹਰਿਆਣਾ ਸਰਕਾਰ ਨੇ, ਆਪਣੇ ਨਾਗਰਿਕਾਂ ਨੂੰ ਇਹ ਕਿਹਾ ਕਿ ਤੁਸੀਂ ਬਿਨਾਂ ਕੰਮ ਤੋਂ ਬਾਹਰ ਨਾ ਨਿਕਲਿਓ।
ਬਿਲਕੁਲ।
ਵੈਸੇ ਹੁਣ ਤੱਕ ਇਹਦਾ ਮਤਲਬ ਕੀ ਹੈ, ਤੁਸੀਂ ਆਪਣੇ ਬਾਹਰ ਨਾ ਨਿਕਲਿਓ? ਇਹ ਇੱਕ ਤਰ੍ਹਾਂ ਦੇ ਨਾਲ ਢੰਗ ਤਰੀਕਾ ਆ, ਵਾਰਨਿੰਗ ਦਿੱਤੀ ਗਈ ਆ ਕਿ ਤੁਸੀਂ ਅੰਦਰੋਂ ਨਾ ਬਾਹਰ ਨਿਕਲਿਓ।
ਵਾਰਨਿੰਗ ਦਿੱਤੀ ਗਈ ਇੱਕ ਤਰੀਕੇ ਨਾਲ। ਜੀ ਬਿਲਕੁਲ।
ਤੁਸੀਂ ਕੀ ਕਰਨ ਜਾ ਰਹੇ ਹੋ ਬਈ?
ਜੀ
ਕੀ ਇੱਥੇ ਹੋਣ ਲੱਗਾ, ਕੀ ਤਾਂ ਹਵਾ ਬੋਲਣ ਲੱਗੇ ਆ?
ਬਿਲਕੁਲ
ਜਦੋਂ ਤੁਸੀਂ ਜਦ ਤੁਹਾਨੂੰ ਫਿਰ ਤੁਹਾਡੇ ਵਿੱਚ ਤੇ ਜਿਹੜੇ ਗੋਰੇ ਜਦੋਂ ਇਹੀ ਇੱਦਾਂ ਹੀ ਪ੍ਰੋਟੈਸਟ ਕਰਦੇ ਸੀ ਕਾਂਗਰਸ ਦੇ ਜਿਹੜੇ, ਜੇ ਆਪਾਂ ਜਵਾਹਰ ਲਾਲ ਨਹਿਰੂ ਦੀ ਗੱਲ ਕਰ ਲਈਏ, ਮਹਾਤਮਾ ਗਾਂਧੀ ਦੀ ਗੱਲ ਕਰ ਲਈਏ, ਉਸ ਵੇਲੇ ਬਿਲਕੁਲ ਇਸ ਤਰੀਕੇ ਦੇ ਨਾਲ ਹੀ ਇਕੱਠੇ ਹੁੰਦੇ ਸੀ, ਇਕੱਠੇ ਹੋ ਕੇ ਤੇ ਉਹ ਮੁਜ਼ਾਹਰਾ ਵਗੈਰਾ ਕਰਦੇ ਹੁੰਦੇ ਸੀ, ਨਾਅਰੇ ਲਾਉਂਦੇ ਸੀ।
ਬਿਲਕੁਲ। ਜੀ। ਜੇਕਰ ਉਦੋਂ ਦੇ ਸੰਗਰਾਮੀਆਂ ਦੀ ਗੱਲ ਕਰੀਏ ਤੇ ਭਗਤ ਸਿੰਘ ਹੁਣਾਂ ਦਾ ਇਹੀ ਰੋਸ ਹੁੰਦਾ ਸੀ ਕਿ ਸਾਨੂੰ ਸਾਡੀ ਆਵਾਜ਼ ਵੀ ਚੁੱਕਣ ਨਹੀਂ ਦਿੱਤੀ ਜਾਂਦੀ।
ਬਿਲਕੁਲ। ਤੇ ਹੁਣ ਉਹੀ ਤਰੀਕਾ, ਜਿੱਦਾਂ ਤੁਸੀਂ ਹੁਣ ਦਿੱਲੀ ਪੁਲਿਸ ਦੀ ਗੱਲ ਕੀਤੀ ਹੈ ਕਿ ਅਸੀਂ ਪਰਚੇ ਪਾਵਾਂਗੇ ਜੀ, ਫਿਰ ਭਰਾਵੋ ਦੇਸ਼ ਆਜ਼ਾਦ ਕਾਹਤੇ ਕਰਾਇਆ ਸੀ?
ਜੀ ਬਿਲਕੁਲ।
ਫਿਰ ਤੁਸੀਂ ਇਕੱਠੇ ਹੀ ਰਹਿੰਦੇ। ਜਿਹੜੇ ਸਾਡੇ ਵਰਗੇ ਲੋਕ ਇੱਥੇ ਆਏ ਆ, ਸਿੱਧੇ ਐਂਟਰੀ ਹੁੰਦੀ ਉਹਨਾਂ ਦੀ ਇੰਗਲੈਂਡ ਦੇ ਵਿੱਚ, ਅਮਰੀਕਾ ਦੇ, canada ਦੇ ਵਿੱਚ।
ਜੀ ਬਿਲਕੁਲ
ਕਿਉਂ ਤੁਸੀਂ ਐਡੇ ਖੱਜਲ ਖੁਆਰ ਉਹਨਾਂ ਲੋਕਾਂ ਨੂੰ ਵੀ ਕੀਤਾ ਜੇ ਆਹੀ ਕੰਮ ਕਰਨਾ ਸੀ?
ਬਿਲਕੁਲ।
ਜੇ ਤੁਸੀਂ ਲਾਈਫ ਇਦਾਂ ਦੀ ਰੱਖਣੀ ਸੀ। ਅੱਜ ਤੱਕ ਉਹ ਗੁਰਦਾਸ ਰਾਮ ਆਲਮ ਹੁਣੀ ਬਹੁਤ ਵਧੀਆ ਕਵਿਤਾ ਲਿਖੀ ਆ ਵੀ ਆਜ਼ਾਦੀ ਦੇਖੀ ਕਿਤੇ?
ਜੀ ਬਿਲਕੁਲ।
ਉਹ ਕਹਿੰਦੇ ਮੈਨੂੰ ਕੱਲ੍ਹ ਤਾਂ ਬੱਸ ਸਟੈਂਡ ਦੇ ਉੱਤੇ ਖੜੀ ਸੀ, ਉਹ ਕਵਿਤਾ ਜਾਣੀ ਰੂਹ ਕੰਡੇ ਖੜੇ ਕਰ ਦਿੰਦੀ ਹੈ ਕਿ ਉਹਨਾਂ ਨੇ ਉਦੋਂ ਹੀ ਕਹਿਤਾ ਸੀ ਵੀ ਭਰਾਵੋ ਇਹ ਆਜ਼ਾਦ ਹੋ ਗਿਆ, ਐਡੇ ਤਸੀਹੇ ਉਹ ਪਾਕਿਸਤਾਨ ਵੱਖਰਾ ਬਣਾ ਦਿੱਤਾ, ਲੋਕੀ ਇੰਨੇ ਮਰਵਾ ਦਿੱਤੇ ਆ, ਤੇ ਬਾਅਦ ਵਿੱਚ ਫਾਇਦਾ ਕੀ ਹੋਇਆ?
ਜੀ ਬਿਲਕੁਲ।
ਇੰਨੇ ਕੁ ਧੱਕੇ ਫਿਰ ਉਹਨਾਂ ਤੋਂ ਚਲੀ ਜਾਂਦੇ ਤੁਸੀਂ।
ਜੀ ਬਿਲਕੁਲ। ਇੱਥੇ ਮੈਂ ਟਿੱਪਣੀਆਂ ਦੀ ਗੱਲ ਕਰਾਂ ਤਾਂ ਹਰਜੀਤ ਲਸਾੜਾ ਹੋਣੀ, ਸੁਰਜੀਤ ਸੰਧੂ ਹੋਣੀ, ਸੋਢੀ ਸਿੰਘ, ਕੰਤ ਸੋਹਲ, ਇਹ ਸਾਰੇ ਪ੍ਰੋਗਰਾਮ ਨੂੰ ਪਸੰਦ ਕਰ ਰਹੇ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਦੋਸਤੋ। ਦਲਜੀਤ ਜੀ, ਜਿੱਦਾਂ ਤੁਸੀਂ ਗੱਲ ਕਰ ਰਹੇ ਆ, ਇਹਦੇ ਨਾਲ ਨਾਲ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੂੰਗਾ ਕਿ ਇਹਦੇ ਨਾਲ ਨਾਲ ਬੀਜੇਪੀ ਦਾ ਇੱਕ ਹੋਰ ਹਥਕੰਡਾ ਉਹ ਅਪਣਾ ਰਹੀ ਹੈ। ਜਿੱਦਾਂ ਗੱਲਬਾਤ ਦਾ ਇੱਕ ਰਾਹ ਖੋਲ੍ਹਿਆ ਗਿਆ ਸੀ, ਉਹਨਾਂ ਨੇ ਫਿਰ 3 ਤਰੀਕ ਨੂੰ ਗੱਲਬਾਤ ਲਈ ਕਿਸਾਨਾਂ ਲਈ ਇੱਕ ਮੀਟਿੰਗਸ ਬੁਲਾਈ ਹੈ ਕਿਸਾਨਾਂ ਨਾਲ। ਪਰ ਜਿਸ ਤਰੀਕੇ ਨਾਲ ਹੁਣ ਟਸਲਬਾਜੀ ਜਿਹੜੀ ਬੀਜੇਪੀ ਗੌਰਮੈਂਟ ਵੱਲੋਂ ਵਧਾਈ ਜਾ ਰਹੀ ਹੈ ਕਿਸਾਨਾਂ ਨਾਲ, ਜਿਸ ਤਰੀਕੇ ਨਾਲ ਉਹਨਾਂ ਦੀ ਬੈਰੀਕੇਡਿੰਗ ਕੀਤੀ ਜਾ ਰਹੀ ਆ, ਉਹਨਾਂ ਨੂੰ ਬਾਰਡਰਾਂ 'ਤੇ ਰੋਕਿਆ ਜਾ ਰਿਹਾ, ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਆਪਣੀ ਆਵਾਜ਼ ਨਹੀਂ ਚੁੱਕਣ ਦੇ ਦਿੱਤੀ ਜਾ ਰਹੀ, ਤੁਹਾਨੂੰ ਲੱਗਦਾ ਕਿ ਇਸ ਸਭ ਤੋਂ ਬਾਅਦ ਜਿਹੜੀ ਗੱਲਬਾਤ ਦਾ ਰਾਹ ਉਹ ਅਜੇ ਵੀ ਖੁੱਲ੍ਹਾ ਰਹੂਗਾ?
ਨਹੀਂ, ਗੱਲਬਾਤ ਦਾ ਤਾਂ ਇਹ ਹੈ ਕਿ ਤੁਸੀਂ ਪਹਿਲਾਂ ਨਾਗਰਿਕਤਾ ਬਿੱਲ ਦੀ ਗੱਲ ਕਰ ਲਓ, ਕਿੰਨੇ ਜ਼ਿਆਦਾ ਵਿਰੋਧ ਹੋਇਆ।
ਜੀ
ਫਿਰ ਤੁਸੀਂ ਗੱਲ ਕਰ ਲਓ ਕਿ ਜਿਹੜਾ 370 ਧਾਰਾ ਦੀ ਗੱਲ ਕਰ ਲਓ, ਕਿੰਨਾ ਜ਼ਿਆਦਾ ਵਿਰੋਧ ਹੋਇਆ।
ਜੀ
ਦਿੱਲੀ ਇਸ ਗੱਲ ਦੇ ਲਈ ਉੱਥੇ ਰਿਹਾ ਕਿ ਦਿੱਲੀ ਦੇ ਵਿੱਚ ਇੰਨਾ ਜਵਾਹਰ ਲਾਲ ਨਹਿਰੂ ਜਿਹੜੀ ਯੂਨੀਵਰਸਿਟੀ ਆ ਉਹਦੇ ਵਿੱਚ ਵੀ ਅੰਦੋਲਨ ਬਹੁਤ ਜ਼ਿਆਦਾ ਹੋਇਆ, ਜੰਮੂ ਕਸ਼ਮੀਰ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਹੋਈਆਂ, ਪਰ ਅੱਜ ਤੱਕ ਭਾਜਪਾ ਸਰਕਾਰ ਨੇ ਕਿਸੇ ਨੂੰ ਵੀ ਗੱਲਬਾਤ ਦੇ ਲਈ ਨਹੀਂ ਸੱਦਿਆ।
ਜੀ ਜੀ ਜੀ
ਦੂਜਾ ਇੱਕ ਇਹ ਜ਼ਰੂਰ ਯਾਦ ਰੱਖਣਾ ਚਾਹੀਦਾ ਕਿ ਇਹ ਅੰਦੋਲਨ ਸਿਰਫ ਪੰਜਾਬ ਤੇ ਹਰਿਆਣਾ ਤੱਕ ਹੀ ਸੀਮਿਤ ਹੋ ਗਿਆ, ਜਿਹੜਾ ਇੱਕ ਫੇਲਰ ਆਪਾਂ ਕਹਿ ਸਕਦੇ ਹਾਂ, ਜਦ ਕਿ ਇਹ ਜਿਹੜਾ ਕਾਨੂੰਨ ਹੈ ਇਹ ਤਾਂ ਸਾਰਿਆਂ ਦੇ ਲਈ ਬਣਿਆ ਹੋਇਆ।
ਜੀ ਜੀ
ਜਦੋਂ ਬਿਹਾਰ ਦੇ ਲੋਕਾਂ ਨੇ ਬੀਜੇਪੀ ਸਰਕਾਰ ਉੱਥੇ ਲੈ ਆਂਦੀ ਆ, ਸਰਕਾਰ ਇੱਕ ਤਰ੍ਹਾਂ ਨਾਲ ਜੇਡੀਯੂ ਹਾਰਿਆ, ਭਾਜਪਾ ਨੂੰ ਤਾਂ ਜਿਤਾਇਆ, ਉਹ ਤੋਂ ਬਾਅਦ ਤਾਂ ਸਿੱਧਾ ਇੱਦਾਂ ਲੱਗਦਾ ਕਿ ਉੱਥੇ ਦੇ ਕਿਸਾਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਦੇ ਨਾਲ।
ਜੀ ਜੀ
ਲੋਕਾਂ ਦੀ ਜਿਹੜੀ ਚੇਤਨਤਾ ਆ ਉਹ ਪਤਾ ਨਹੀਂ ਕਿੱਥੇ ਚਲੇ ਗਈ। ਦੱਖਣ ਦੇ ਵਿੱਚ ਇਹ ਜਾਣਿਆ ਜਾਂਦਾ ਵੀ ਦੱਖਣ ਵਾਲੇ ਜਿਹੜੇ ਲੋਕ ਆ ਆਪਣੇ ਕਾਫੀ, ਸ਼ਾਇਦ ਇਹ ਵੀ ਕਾਰਨ ਹੈਗਾ ਕਿ ਇੱਕ ਪੰਜਾਬ ਹਰਿਆਣਾ ਹੈਗਾ ਜਿਹੜਾ ਕਿ ਸਿੱਧੇ ਤੌਰ ਦੇ ਉੱਤੇ ਖੇਤੀਬਾੜੀ ਦੇ ਡਿਪੈਂਡੈਂਟ ਹੈਗੇ ਆ, ਪਰ ਮਹਾਰਾਸ਼ਟਰ ਦੇ ਲੋਕ ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਕਿਸਾਨ ਉੱਥੇ ਦੇ ਕਰਦੇ ਆ।
ਜੀ ਬਿਲਕੁਲ।
ਪਰ ਉਸ ਤਰੀਕੇ ਦਾ ਅੰਦੋਲਨ ਨੋ ਡਾਊਟ ਕਿ ਹਰ ਪਾਸੇ ਉਹਦਾ ਹੋ ਰਿਹਾ, ਪਰ ਜਿਸ ਤਰੀਕੇ ਦਾ ਰੋਸ ਮੁਜ਼ਾਹਰੇ ਜਿਹੜੇ ਆ ਪੰਜਾਬ ਦੇ ਵਿੱਚ ਹੋ ਰਿਹਾ ਸ਼ੁਰੂ ਤੋਂ, ਉਸ ਤਰੀਕੇ ਦਾ ਹੋਰ ਕਿਤੇ ਦੇਸ਼ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ।
ਜੀ ਜੀ।
ਸ਼ਾਇਦ ਇਹੀ ਕਾਰਨ ਆ ਕਿ ਬੀਜੇਪੀ ਬੜੀ ਇਹਨੂੰ ਲਾਈਟਲੀ ਲੈ ਰਹੀ ਆ, ਪਰ ਦੋ ਸਟੇਟਾਂ ਦੇ ਵਿਰੋਧ ਨਹੀਂ, ਜਿਹਦਾ ਕਿ ਕੋਈ ਬਹੁਤਾ ਫਰਕ ਨਹੀਂ ਪੈਂਦਾ ਉਹਨਾਂ ਨੂੰ।
ਮੈਨੂੰ ਲੱਗਦਾ ਨਹੀਂ ਦਲਜੀਤ ਜੀ, ਜੋ ਕੁਝ ਵੀ ਅੱਜ ਪ੍ਰਬੰਧ ਉਹਨਾਂ ਵੱਲੋਂ ਕੀਤੇ ਗਏ ਆ, ਜਿਸ ਤਰੀਕੇ ਨਾਲ ਹਰਿਆਣਾ ਸਰਕਾਰ ਨੇ ਆਪਣੀਆਂ ਤਿਆਰੀਆਂ ਕੀਤੀਆਂ, ਬੈਰੀਕੇਡਿੰਗ ਕੀਤੀ, ਮੈਨੂੰ ਨਹੀਂ ਲੱਗਦਾ ਵੀ ਹੁਣ ਉਹ ਇੰਨਾ ਹਲਕੇ 'ਚ ਲੈ ਰਹੇ ਆ।
ਨਹੀਂ, ਹੁਣ ਉਹ ਇਸੇ ਕਰਕੇ ਸੱਦਾ ਪੱਤਰ ਦੇ ਰਹੇ ਆ। ਮੈਂ ਉਹੀ ਗੱਲ ਕਰ ਰਿਹਾ ਸੀ ਕਿ ਕਿਸੇ ਨੂੰ ਨਹੀਂ ਸੱਦਾ ਪੱਤਰ ਦਿੱਤਾ ਉਹਨਾਂ ਨੇ, ਚਾਹੇ ਨਾਗਰਿਕਤਾ ਕਾਨੂੰਨ ਦੀ ਗੱਲ ਕਰ ਲਈਏ, ਚਾਹੇ ਆਪਾਂ 370 ਧਾਰਾ ਦੀ ਕਰ ਲਈਏ, ਜਿੰਨੇ ਵੀ ਹੁਣ ਤੱਕ ਕਾਨੂੰਨ ਬਣਾਏ ਆ, ਤੀਨ ਤਲਾਕ ਦੀ ਗੱਲ ਕਰ ਲਈਏ, ਵਿਰੋਧ ਤਾਂ ਹੁੰਦੇ ਰਹੇ ਆ, ਪਰ ਕਿਸੇ ਨੂੰ ਸੱਦਾ ਪੱਤਰ ਨਹੀਂ ਦਿੱਤਾ।
ਜੀ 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 ਬਿਲਕੁਲ। ਜੀ।
ਕਿਉਂਕਿ ਪੰਜਾਬੀ ਇਸ ਗੱਲ ਦੇ ਲਈ ਜਾਣੇ ਜਾਂਦੇ ਆ ਕਿ ਜਦੋਂ ਇਹ ਇਕੱਠੇ ਹੋ ਜਾਂਦੇ ਆ ਫਿਰ ਇਹ ਕੁਛ ਵੀ ਕਰ ਸਕਦੇ ਆ।
ਜੀ
ਤੇ ਉਹ ਜਿਹੜਾ ਇਕੱਠ ਆ, ਹੁਣ ਇਹ ਸਾਜ਼ਿਸ਼ਾਂ ਚੱਲਦੀਆਂ ਵੀ ਇਹਨੂੰ ਕਿਸ ਤਰੀਕੇ ਦੇ ਨਾਲ ਤੋੜਿਆ ਜਾਵੇ।
ਜੀ।
ਹੁਣ ਇੱਕ ਤਾਂ ਇਹ ਆ ਕਿ ਕਿਸਾਨ ਯੂਨੀਅਨਸ ਇੱਕ ਅਜੇ ਬੈਠੀ ਆ ਉੱਥੇ, ਭਾਵੇਂ ਕਿ ਰੇਲਵੇ ਲਾਈਨਸ ਜਿਹੜੀਆਂ ਸ਼ੁਰੂ ਹੋ ਗਈਆਂ ਉੱਥੇ ਚੱਲ ਪਈਆਂ ਕੱਲ੍ਹ ਟ੍ਰੇਨ, ਪਰ ਇੱਕ ਜਿਹੜੀ ਪੰਧੇਰ ਸਾਹਿਬ ਦੀ ਆ ਉਹ ਬੈਠੀ ਆ ਜੇ ਉੱਥੇ ਜੰਡਿਆਲਾ ਗੁਰੂ ਦੇ ਕਰੀਬ, ਪਾੜਨ ਦਾ ਯਤਨ ਕੀਤਾ ਜਾ ਰਿਹਾ, ਪਰ ਇਹ ਵੀ ਇੱਕ ਪ੍ਰਾਪਤੀ ਆ ਕਿ ਅਜੇ ਤੱਕ ਉਹ ਇਕੱਠੇ ਆ।
ਜੀ ਜੀ। ਜੀ। ਆਪਾਂ ਅੱਗੇ ਵੀ ਗੱਲ ਕੀਤੀ ਸੀ, ਬਹੁਤ ਵਾਰ ਕੀਤੀ ਇਸ ਪ੍ਰੋਗਰਾਮ ਦੇ ਵਿੱਚ ਕਿ ਸਰਕਾਰਾਂ ਜਦੋਂ ਦਾ ਇਹ ਅੰਦੋਲਨ ਚੱਲਿਆ, ਸਰਕਾਰਾਂ ਵੱਲੋਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਜਾਂਦੀ ਹੈ ਇਸ ਨੂੰ ਤਾਰਪੀਡੋ ਕਰਨ ਦੀ, ਵੱਖੋ ਵੱਖਰੇ ਹੱਥਕੰਡੇ ਅਪਣਾਏ ਜਾਂਦੇ ਆ, ਪਰ ਇਹ ਉਹਨਾਂ ਦੀ ਜਿਹੜੀ ਚਾਹੇ ਕਿਸਾਨ ਜਥੇਬੰਦੀਆਂ ਹੋਣ, ਚਾਹੇ ਉਹ ਹਿੱਸਾ ਲੈਣ ਵਾਲੇ ਕਿਸਾਨ ਹੋਣ, ਚਾਹੇ ਸਮੂਹ ਜਿਹੜਾ ਪੰਜਾਬ ਹਰਿਆਣਾ ਦੇ ਲੋਕ ਹੋਣ, ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਕਿ ਉਹ ਬਹੁਤ ਹੀ ਸ਼ਾਂਤਮਈ ਢੰਗ ਨਾਲ ਇਸ ਪ੍ਰਦਰਸ਼ਨ ਨੂੰ ਅੱਗੇ ਲੈ ਕੇ ਜਾ ਰਹੇ ਆ।
ਦੇਖੋ, ਇਹਦੇ ਲਈ ਸਲਾਮ ਕਰਨਾ ਪੈਂਦਾ ਲੋਕਾਂ ਦਾ।
ਜੀ।
ਜੇ ਆਪਾਂ ਕਹੀਏ ਬਹੁਤ ਵਧੀਆ ਜ਼ਿੰਮੇਵਾਰੀ ਤਾਂ ਨਿਭਾਈ ਆ ਯੂਨੀਅਨ ਦੇ ਜਿਹੜੇ ਲੀਡਰ ਆ, ਉਹਨਾਂ ਬਹੁਤ ਵਧੀਆ ਜ਼ਿੰਮੇਵਾਰੀ ਨਿਭਾ ਰਹੇ ਆ।
ਜੀ
ਪਰ ਪਹਿਲਾਂ ਕੀ ਹੁੰਦਾ ਸੀ ਕਿ ਆਮ ਲੋਕੀ ਜਿਹੜੇ ਆ ਉਹ ਵਿੱਚ ਇੰਨੇ ਇਨਵੋਲਵ ਨਹੀਂ ਸੀ ਹੁੰਦੇ, ਇਹ ਪਿੱਛੇ ਜਾ ਕੇ ਅੰਡਰ ਦਾ ਟੇਬਲ ਇਹ ਜਾ ਕੇ ਸਮਝੌਤੇ ਕਰ ਲੈਂਦੇ ਹੁੰਦੇ ਸੀ।
ਜੀ ਜੀ
ਜਿੰਨੇ ਇਹ ਕਿਸਾਨ ਲੀਡਰ ਆ, ਤੁਸੀਂ ਇਹਨਾਂ ਦੇ ਸਾਰਿਆਂ ਦੇ ਪਿੱਛੋਂ ਕੱਢ ਕੇ ਦੇਖ ਲਿਓ, ਇਹ ਕੀ ਕਰਦੇ ਸੀ ਕਿ ਆਪਣੀ ਰਾਜਨੀਤੀ ਚਮਕਾ ਲੈਂਦੇ ਸੀ।
ਜੀ
ਇਹਨਾਂ ਦਾ ਮਨੋਰਥ ਕਿਸੇ ਨਾ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਜੁੜਿਆ ਹੁੰਦਾ ਸੀ, ਫਿਰ ਉਹ ਤੋਂ ਬਾਅਦ ਇਹ ਆਪਣੇ ਕੋਈ ਕੰਮ ਕਢਾ ਲੈਂਦੇ ਸੀ। ਇਹੀ ਇੱਕ ਜੋੜਨ ਦਾ ਤਰੀਕਾ ਸੀ। ਪਰ ਇਸ ਵੇਲੇ ਜਿਹੜੀ ਕਮਾਂਡ ਆ, ਭਾਵੇਂ ਮੂਹਰੇ 4-5 ਲੀਡਰ ਹੈਗੇ ਆ, ਪਰ ਲੋਕ ਡਿਸਾਈਡ ਕਰ ਰਹੇ ਆ।
ਜੀ,
ਇਹੀ ਇੱਕ ਲੋਕਤੰਤਰਿਕ ਕਦਰਾਂ ਕੀਮਤਾਂ ਕਿ ਹਰ ਲੋਕ ਬੰਦੇ ਚਾਹੁੰਦੇ ਆ ਕਿ ਸਾਡੇ ਲੀਡਰ, ਹਾਂ ਵੀ ਤੁਸੀਂ ਕੀ ਬੋਲੇ ਆ, ਤੁਸੀਂ ਅੰਦਰ ਜਾ ਕੇ ਕੀ ਕੀਤਾ ਆ।
ਬਿਲਕੁਲ। ਜੀ
ਕਿ ਜਦੋਂ ਟ੍ਰੇਨਸ ਜਿਹੜੀਆਂ ਆ ਉਹ ਯੂਨੀਅਨ ਕਹਿੰਦੀ ਆ ਵੀ ਨਹੀਂ ਟ੍ਰੇਨਾਂ ਚਲਾਈਆਂ ਜਾਣ, ਉਸੇ ਵੇਲੇ ਲੋਕਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਆਉਣਾ ਸ਼ੁਰੂ ਹੋ ਜਾਂਦਾ ਵੀ ਤੁਸੀਂ ਕੌਣ ਹੁੰਦੇ ਆ ਚਲਾਉਣ ਵਾਲੇ, ਵੀ ਸਾਤੋਂ ਪੁੱਛਿਆ, ਸਾਤੋਂ ਪੁੱਛ ਕੇ ਕੋਈ ਫੈਸਲਾ ਲਓ।
ਜੀ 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 ਬਿਲਕੁਲ।
ਉਹਦੇ ਨਾਲ ਲੀਡਰਸ ਜਿਹੜੇ ਆ ਉਹ ਵੀ ਡਰੇ ਹੋਏ ਆ। ਉਹਦੇ ਕਰਕੇ ਇਹ ਏਕਾ ਜਿਹੜਾ ਬਣਿਆ ਹੋਇਆ ਕਿ ਲੋਕੀ ਰਿਜ਼ਲਟ ਚਾਹੁੰਦੇ ਆ ਕਿ ਤੁਸੀਂ ਕੀ ਕਰ ਰਹੇ ਆ।
ਜੀ। ਬਿਲਕੁਲ। ਇੱਥੇ ਜਸਜੀਤ ਸਿੰਘ ਜੱਸ ਹੋਣਾਂ ਦੀ ਵੀ ਇਹੀ ਟਿੱਪਣੀ ਆਈ ਕਿ ਉਹ ਕਹਿੰਦੇ ਸਰਕਾਰ ਜਿਹੜੀ ਆ ਉਹ ਕਿਸਾਨਾਂ ਨੂੰ ਭੜਕਾਉਣ ਦੀ ਤੇ ਉਲਝਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿੱਦਾਂ ਆਪਣੇ ਆਪਣੇ ਜਿਹੜੇ ਵੱਖੋ ਵੱਖਰੇ ਹੱਥਕੰਡੇ ਅਪਣਾਏ ਜਾ ਰਹੇ ਆ, ਗੱਲਬਾਤ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਆ। ਨੋ ਡਾਊਟ ਜਿਹੜਾ ਹੱਲ ਆ ਉਹ ਗੱਲਬਾਤ ਨਾਲ ਹੀ ਨਿਕਲਣਾ, ਪਰ ਉਹਦੇ ਨਾਲ ਨਾਲ ਜਿਹੜੇ ਦੂਸਰੇ ਪੈਂਤਰੇ ਅਜਮਾਏ ਜਾ ਰਹੇ ਆ, ਜਿਸ ਤਰੀਕੇ ਨਾਲ ਅੱਜ ਇਸ ਚੀਜ਼ ਨੂੰ ਅਪਰੋਚ ਕੀਤਾ ਗਿਆ ਬੀਜੇਪੀ ਸਰਕਾਰ ਵੱਲੋਂ, ਉਹ ਕਿਤੇ ਨਾ ਕਿਤੇ ਜਿਹੜੇ ਆ ਖਦਸ਼ੇ ਪੈਦਾ ਕਰਦਾ ਆ।
ਜੀ।
ਜੀ, ਤੇ ਦਲਜੀਤ ਜੀ, ਖਬਰਾਂ ਆਪਣੇ ਕੋਲ ਹੋਰ ਵੀ ਆ, ਮੈਂ ਚਾਹੁੰਦਾ ਕਿ ਇਸ ਤੋਂ ਬਾਅਦ ਆਪਾਂ ਉਹਨਾਂ ਬਾਰੇ ਵੀ ਗੱਲ ਕਰੀਏ। ਜਿਸ ਤਰੀਕੇ ਨਾਲ ਇੱਕ ਵਾਰ ਫਿਰ ਤੋਂ ਜਿਹੜੇ ਕੈਪਟਨ ਅਮਰਿੰਦਰ ਸਿੰਘ ਹੋਣੀ ਆ, ਮੁੱਖ ਮੰਤਰੀ ਪੰਜਾਬ, ਉਹਨਾਂ ਵੱਲੋਂ ਲੰਚ ਡਿਪਲੋਮੇਸੀ ਕੀਤੀ ਗਈ, ਕਿਉਂਕਿ ਬਹੁਤ ਦੇਰ ਤੋਂ ਕਿਨਾਰੇ ਬਿਠਾਏ ਹੋਏ ਆ, ਨਵਜੋਤ ਸਿੰਘ ਸਿੱਧੂ ਹੁਣੀ ਚੁੱਪ ਕਰਕੇ ਬਿਠਾਏ ਹੋਏ ਆ, ਉਹਨਾਂ ਨੂੰ ਇੱਕ ਵਾਰ ਫਿਰ ਕੈਪਟਨ ਅਮਰਿੰਦਰ ਸਿੰਘ ਹੁਣਾਂ ਵੱਲੋਂ ਲੰਚ ਦਾ ਸੱਦਾ ਆਇਆ, ਕਿੱਦਾਂ ਦੇਖਦੇ ਹੋ?
ਜੇ ਹੁਣ ਦੇਖਿਆ ਜਾਵੇ ਕਿ 10 ਜੂਨ 2019 ਨੂੰ ਇਹਨੇ ਅਸਤੀਫਾ ਦਿੱਤਾ ਸੀ ਨਵਜੋਤ ਸਿੰਘ ਸਿੱਧੂ ਹੋਣਾ ਨੇ, ਕਿਉਂਕਿ ਇਹਨਾਂ ਦੇ ਕੋਲੋਂ ਸਥਾਨਕ ਸਰਕਾਰਾਂ ਦਾ ਮਹਿਕਮਾ ਖੋਹ ਕੇ ਬਿਜਲੀ ਵਿਭਾਗ ਦੇ ਦਿੱਤਾ ਗਿਆ ਸੀ।
ਜੀ ਜੀ।
ਨੋ ਡਾਊਟ ਕਿ ਇਹਦੇ ਵਿੱਚ ਇੱਦਾਂ ਹੋ ਜਾਂਦਾ ਕਿ ਤੁਹਾਡੇ ਡਿਪਾਰਟਮੈਂਟ ਆ ਚੇਂਜ ਕਰਨੇ ਬਣਦੇ ਆ, ਪਰ ਉਸ ਵੇਲੇ ਸ਼ਾਇਦ ਇਸ ਕਰਕੇ ਖੋਹਿਆ ਗਿਆ ਵੀ ਇਹਨਾਂ ਦੀ ਜਿਹੜੀ ਪਰਫਾਰਮੈਂਸ ਸੀਗੀ ਲੋਕ ਸਭਾ ਦੇ ਉਦੋਂ ਆਏ ਸੀ ਨਤੀਜੇ, ਉਹ ਸਾਰਾ ਇਹਦੇ ਉੱਤੇ ਥੋਪ ਦਿੱਤਾ ਗਿਆ ਵੀ ਇਹਦੇ ਕਰਕੇ ਹਾਰ ਹੋਈ ਆ ਨਵਜੋਤ ਸਿੰਘ ਸਿੱਧੂ ਕਰਕੇ, ਕਿਉਂਕਿ ਇਹਨਾਂ ਨੇ ਉੱਥੇ ਇੱਕ ਬਿਆਨ ਦੇ ਦਿੱਤਾ ਸੀ ਕਿ ਪ੍ਰਕਾਸ਼ ਸਿੰਘ ਬਾਦਲਾਂ ਦੀ ਤੇ ਇੱਧਰੋਂ ਕੈਪਟਨ ਅਮਰਿੰਦਰ ਸਿੰਘ ਇਹਨਾਂ ਦੀ ਆਪਸ ਦੇ ਵਿੱਚ ਗੰਢ ਤੋਪਿਆ।
ਜੀ। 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 ਜੀ।
ਉਹ ਕੈਪਟਨ ਅਮਰਿੰਦਰ ਸਿੰਘ ਉਹਦਾ ਖੇਮਾ ਜਿਹੜਾ ਆ ਉਸ ਵੇਲੇ ਇਹਨੂੰ ਜ਼ਿੰਮੇਵਾਰ ਠਹਿਰਾ ਕੇ ਇੱਕ ਤਰ੍ਹਾਂ ਨਾਲ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ।
ਜੀ।
ਉਸ ਤੋਂ ਬਾਅਦ ਹੁਣ ਤੱਕ ਇਹ ਬੋਲੇ ਨਹੀਂ। ਇੱਕ ਆਹ ਮੋਗਾ ਰੈਲੀ ਦੇ ਵਿੱਚ ਗਏ ਸੀ, ਉੱਥੇ ਜਾ ਕੇ ਇਹਨਾਂ ਨੇ ਗੱਲਬਾਤ ਕੀਤੀ, ਉੱਥੇ ਵੀ ਸਟੇਜ ਦੇ ਉੱਤੇ ਉਹ ਸੁਖਜਿੰਦਰ ਸਿੰਘ ਰੰਧਾਵਾ, ਤੁਹਾਨੂੰ ਪਤਾ ਹੀ ਆ ਕਿ ਉੱਥੇ ਬੜੇ ਵੱਡੇ ਕਮੈਂਟ ਕਰ ਦਿੱਤੇ ਰਾਹੁਲ ਗਾਂਧੀ ਦੀ ਮੌਜੂਦਗੀ ਦੇ ਵਿੱਚ।
ਬਿਲਕੁਲ।
ਹਰੀਸ਼ ਰਾਵਤ ਜਦੋਂ ਦੇ ਇੰਚਾਰਜ ਬਣਾਏ ਆ ਆਸ਼ਾ ਦੇਵੀ ਹੋਣਾ ਤੋਂ ਬਾਅਦ, ਉਹ ਕੋਸ਼ਿਸ਼ ਕਰ ਰਿਹਾ ਕਿ ਦੋਨਾਂ ਨੂੰ ਇਕੱਠੇ ਕੀਤਾ ਜਾਵੇ।
ਜੀ।
ਫਿਰ ਆ ਵਿਸ਼ੇਸ਼ ਇਜਲਾਸ ਇਸੇ ਖੇਤੀਬਾੜੀ ਕਾਨੂੰਨਾਂ ਦੇ ਅਧੀਨ ਜਿਹੜਾ ਹੋਇਆ ਸੀ, ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਕਾਫੀ ਕਸੀਦੇ ਪੜ੍ਹੇ ਕੈਪਟਨ ਅਮਰਿੰਦਰ ਸਿੰਘ ਦੇ।
ਜੀ।
ਉਦੋਂ ਲੱਗਦਾ ਸੀ ਕਿ ਹੁਣ ਇਹ ਨੇੜੇ ਆਉਣ ਦੀ ਕੋਸ਼ਿਸ਼ ਕਰ ਰਹੇ ਆ। ਹੁਣ ਇਹ ਅੱਜ ਲੰਚ ਦੇ ਲਈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਇਹ ਖਾਸੀਅਤ ਆ ਵੀ ਜਦੋਂ ਵੀ ਕੋਈ ਬੰਦਾ ਵਿਰੋਧ ਦੇ ਵਿੱਚ ਆਉਂਦਾ ਆ, ਇਹ ਫੋਨ ਫੋਨ ਨਹੀਂ ਕਰਦੇ, ਇਹ ਸਿਰਫ ਫਿਰ ਲੰਚ ਤੇ ਸੱਦਦੇ ਹੁੰਦੇ ਆ।
ਜੀ। ਜੀ।
ਲੰਚ ਦੇ ਉੱਤੇ ਸੱਦ ਕੇ ਖਾਸ ਤੌਰ ਤੇ ਆਪਣੇ ਵਿਧਾਇਕ ਜਿੰਨੇ ਵੀ ਹੁੰਦੇ ਆ, ਖਾਸ ਤੌਰ ਤੇ ਪਟਿਆਲਾ ਦੇ ਇੱਕ ਵਾਰੀ 3 ਵਿਧਾਇਕ ਪਿਛਲੇ ਸਾਲ ਗੁੱਸੇ ਹੋ ਗਏ ਸੀ, ਉਹਨਾਂ ਨੂੰ ਵੀ ਇੱਦਾਂ ਲੰਚ ਦੇ ਉੱਤੇ ਸੱਦਿਆ।
ਜੀ।
ਜਦੋਂ ਕੋਈ ਲੱਗਦਾ ਉਹਨੂੰ ਲੰਚ ਤੇ ਸੱਦ ਲੈਂਦੇ ਆ, ਫਿਰ ਮਨਾ ਲੈਂਦੇ ਹੁੰਦੇ ਆ।
ਜੀ।
ਹੁਣ ਇਹਦੇ ਵਿੱਚ ਵੀ ਇਹੀ ਲੱਗਦਾ ਆ ਕਿ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਊਗੀ, ਜਾਂ ਤਾਂ ਹੋ ਸਕਦਾ ਕਿ ਇਹਨੂੰ ਫਿਰ ਉਹੀ ਸਥਾਨਕ ਸਰਕਾਰਾਂ ਡਿਪਾਰਟਮੈਂਟ ਦੁਬਾਰਾ ਵਾਪਸ ਦੇ ਦਿੱਤਾ ਜਾਵੇ, ਜਾਂ ਕੋਈ ਹੋਰ ਅਲਟਰਨੇਟਿਵ ਜਿਹੜਾ ਆ ਕੱਢਿਆ ਜਾਵੇ।
ਜੀ।
ਪਰ ਇਹ ਜਿਹੜਾ ਵਿਚਲਾ ਗੈਪ ਸੀ, ਜਿੱਤੇਗਾ ਪੰਜਾਬ ਇੱਕ ਚੈਨਲ ਵੀ YouTube ਦੇ ਉੱਤੇ ਚਲਾਇਆ, ਉਹਦੇ ਉੱਪਰ ਇੰਨਾ ਰਿਸਪੌਂਸ ਮਿਲ ਨਹੀਂ ਪਾਇਆ ਜਿੰਨਾ ਉਹਨਾਂ ਨੂੰ ਆਸ ਸੀ।
ਜੀ।
ਹੁਣ ਇਹਦੇ ਵਿੱਚ ਕੀ ਬਣਦੀ ਹੈ ਇਹ ਤਾਂ ਗੱਲ ਆਉਣ ਵਾਲੇ ਦਿਨਾਂ ਦੇ ਵਿੱਚ ਦੇਖ ਹੋਣੀ ਆ। ਪਰ ਨਵਜੋਤ ਸਿੰਘ ਸਿੱਧੂ ਦੇ ਲਈ ਵੀ ਪਹਿਲਾਂ ਇੱਕ ਭਾਜਪਾ ਦਾ, ਬੀਜੇਪੀ ਦਾ ਇੱਕ ਰਾਹ ਖੁੱਲ੍ਹਾ ਸੀ, ਪਰ ਇਸ ਵੇਲੇ ਉਹ ਰਾਹ ਬਿਲਕੁਲ ਬੰਦ ਆ।
ਜੀ। ਜੀ।
ਆਮ ਆਦਮੀ ਪਾਰਟੀ ਉਧਰ ਵੀ ਕੋਈ ਏਡਾ ਸੁਖਾਲਾ ਰਾਹ ਨਹੀਂ ਲੱਗ ਰਿਹਾ। ਹੁਣ ਉਹਨਾਂ ਕੋਲ ਵੀ ਆਪਸ਼ਨ ਸਿਰਫ ਇਹੀ ਰਹਿ ਗਈ ਆ। ਦੂਜਾ ਕੈਪਟਨ ਅਮਰਿੰਦਰ ਸਿੰਘ ਉਹਨਾਂ ਕੋਲ ਵੀ ਹੈਗਾ ਆ ਕਿ ਜੋ ਇਹਨਾਂ ਦਾ ਟੈਲੈਂਟ ਹੈਗਾ ਉਸ ਬਰਾਬਰ ਦੇ ਕੱਦ ਦਾ ਕੋਈ ਪੰਜਾਬ ਦੇ ਵਿੱਚ ਲੀਡਰ ਹੈ ਨਹੀਂ।
ਜੀ।
ਹੁਣ 2022 ਦੀਆਂ ਜਿਹੜੀਆਂ ਚੋਣਾਂ ਆਉਣੀਆਂ ਆ ਤੇ ਕੋਈ ਸਵਾ ਕੁ ਸਾਲ ਦੇ ਕਰੀਬ ਤੋਂ ਉਦੋਂ ਵੀ ਘੱਟ ਹੀ ਸਮਾਂ ਰਹਿ ਗਿਆ ਆ ਚੋਣਾਂ ਜਿਹੜੀਆਂ ਹੋਣ ਵਾਲੀਆਂ ਆ। ਇਸ ਕਰਕੇ ਇਹਨਾਂ ਨੂੰ ਹੁਣ ਕਿੱਦਾਂ ਵਰਤਿਆ ਜਾਵੇ, ਇਕੱਠੇ ਹੋਈਏ ਤਾਂ ਕਿ ਜਿਹੜੀਆਂ ਅਗਲੀਆਂ ਚੋਣਾਂ ਆ ਉਹ ਵੀ ਜਿੱਤੀਆਂ ਜਾਣ। ਇਹਨੂੰ
ਪਰ ਜਿੱਦਾਂ ਤੁਸੀਂ ਕਿਹਾ ਕਿ ਜਦੋਂ ਕੋਈ ਵਿਰੋਧ ਚ ਆਉਂਦਾ ਤਾਂ ਉਹਨੂੰ ਲੰਚ ਡਿਪਲੋਮੈਸੀ ਤੇ ਬੁਲਾ ਕੇ ਤੇ ਹੱਲ ਕਰ ਲਿਆ ਜਾਂਦਾ।
ਵਿਰੋਧ 'ਚ ਤਾਂ ਮੇਰੇ ਖਿਆਲ ਜਦੋਂ ਤੋਂ ਪਿਛਲੇ ਸਾਲ ਅਸਤੀਫਾ ਦਿੱਤਾ ਉਦੋਂ ਦੇ ਆ, ਤੇ ਉਦੋਂ ਦੇ ਜਿਹੜੇ ਆ ਬੜੇ ਤਰ੍ਹਾਂ ਦੇ ਬਿਆਨ ਵੀ ਆਏ। ਕਦੀ ਕੈਪਟਨ ਅਮਰਿੰਦਰ ਸਿੰਘ ਹੋਣਾ ਦਾ ਇਹ ਵੀ ਬਿਆਨ ਆਇਆ ਵੀ 3 ਮਹੀਨੇ ਜਾਂ 3 ਸਾਲ ਦੇ ਵਿੱਚ ਕੋਈ ਬੰਦਾ ਆ ਕੇ ਪ੍ਰਧਾਨ ਨਹੀਂ ਬਣ ਸਕਦਾ। ਉਹ ਹੁਣ ਇਹ ਜਿਹੜੀ ਲੰਚ ਡਿਪਲੋਮੈਸੀ ਕਰਨ ਦੀ ਲੋੜ ਕੀ ਪੈ ਗਈ?
ਦੇਖੋ, ਉਹ ਕਹਿੰਦੇ ਹੁੰਦੇ ਆ ਵੀ ਜੰਗ ਦੇ ਵਿੱਚ ਤੇ ਪਿਆਰ ਦੇ ਵਿੱਚ ਸਭ ਕੁਝ ਜਾਇਜ਼ ਆ।
ਜੀ
ਇਹੀ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਹੁੰਦੇ ਸੀ ਕਿ ਇਹ ਮੇਰੀ ਲਾਸਟ ਇਲੈਕਸ਼ਨ ਆ, ਮੈਂ ਲੜਨੀ ਨਹੀਂ, ਪਿਛਲੇ ਇੱਦਾਂ ਹੀ ਲੜੇ ਆ ਜਿੱਦਾਂ ਇਸ ਵਾਰ ਨਿਤਿਸ਼ ਕੁਮਾਰ ਹੁਣੀ ਲੜੇ ਆ।
ਜੀ ਬਿਲਕੁਲ ਜੀ
ਹੁਣ ਕਹਿਣਾ ਸ਼ੁਰੂ ਕਰ ਦਿੱਤਾ, ਨਹੀਂ ਜੀ ਅਜੇ ਮੈਨੂੰ ਕੀ ਹੋਇਆ, ਮੈਂ ਕਿਹੜਾ ਅਜੇ ਬੁੱਢਾ ਹੋਇਆ, ਅਗਲੀਆਂ ਚੋਣਾਂ ਮੈਂ ਵੀ ਲੜੂੰਗਾ।
ਬਿਲਕੁਲ ਜੀ
ਇਸ ਕਰਕੇ ਇਹਦੇ ਵਿੱਚ ਝੂਠ ਬੋਲਣਾ ਜਾਂ ਕੋਈ ਵੀ ਬਿਆਨ ਦੇ ਦੇਣਾ ਉਹਨੂੰ ਮੌਕੇ ਦੇ ਅਨੁਸਾਰ, ਇਹ ਰਾਜਨੀਤਿਕ ਲੀਡਰ ਜਿਹੜੇ ਇੱਦਾਂ ਹੀ ਹੁੰਦੇ ਆ।
ਜੀ
ਇਹ ਆਪਣੇ ਵਰਗੇ ਲੋਕਾਂ ਲਈ ਲੱਗਦਾ ਵੀ ਯਾਰ ਮੈਂ ਤਾਂ ਆਹ ਗੱਲ ਬੋਲੀ ਸੀ ਫਲਾਨੇ ਨੂੰ, ਅੱਜ ਕੱਲ੍ਹ ਮੰਨ ਲਓ ਕਿ ਆਪਾਂ ਕਿਸੇ ਨੂੰ ਕੋਈ ਮਾੜਾ ਚੰਗਾ ਬੋਲਿਆ, ਜੋ ਦੂਜੀ ਵਾਰ ਆਪਾਂ ਉਹਨੂੰ ਮਿਲਦੇ ਹਾਂ, ਨਜ਼ਰਾਂ ਆਪਾਂ ਝੁਕਾ ਝੁਕਾ ਲੈਂਦੇ ਹਾਂ, ਉਹ ਜਿੱਦਾਂ ਕਹਿੰਦੇ ਹੁੰਦੇ ਅੱਖ ਦੀ ਸ਼ਰਮ ਆ ਹੀ ਜਾਂਦੀ ਹੈ।
ਜੀ ਜੀ
ਪਰ ਇਹ ਲੀਡਰ ਇੱਦਾਂ ਦੀ ਮਿੱਟੀ ਦੇ ਬਣੇ ਹੁੰਦੇ ਆ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ।
ਜੀ
ਇਹ ਤਾਂ ਪਹਿਲਾਂ ਦੇਖੋ ਕਿੰਨਾ ਜ਼ਿਆਦਾ ਝੂਠ ਬੋਲਦੇ, ਕਿੰਨਾ ਕੁਛ ਬੋਲਦੇ ਆ, ਫਿਰ ਈਵਨ ਕਿ ਗਾਲਾਂ ਵੀ ਕੱਢ ਦਿੰਦੇ ਆ ਅਸੈਂਬਲੀ ਦੇ ਵਿੱਚ, ਪਰ ਬਾਅਦ ਵਿੱਚ ਫੋਟੋਜ਼ ਕਿਤੇ ਮੈਰਿਜ ਦੇ ਵਿੱਚ ਬੈਠੇ ਆ ਜਾਂ ਕਿੱਦਾਂ, ਉੱਥੇ ਇੱਦਾਂ ਬੈਠੇ ਆ ਕਿ ਖਿਚੜੀ ਹੋਏ ਹੁੰਦੇ ਆ ਵੀ ਜਿੱਦਾਂ ਗੱਲ ਹੀ ਨਹੀਂ ਕੋਈ ਹੋਈ ਹੁੰਦੀ।
ਜੀ ਬਿਲਕੁਲ ਜੀ
ਇਸ ਕਰਕੇ ਹੁਣ ਜਿਹੜੀ ਰਾਜਨੀਤੀ ਹੈ ਥੋੜ੍ਹੀ ਜਿਹੀ ਬੇਸ਼ਰਮੀ ਵਾਲੇ ਕੰਮ ਰਹਿ ਗਿਆ।
ਜੀ ਬਿਲਕੁਲ। ਇਹਦੇ ਨਾਲ ਨਾਲ ਦਲਜੀਤ ਜੀ, ਮੈਂ ਅਮਰੀਕਾ ਦੀ ਗੱਲ ਕਰਨੀ ਚਾਹੂੰਗਾ। ਉਹ ਜਿੱਦਾਂ ਜਿੱਦੀ ਬੱਚਾ ਹੁੰਦਾ ਨਾ, ਜਿਹਨੂੰ ਕਹਿੰਦੇ ਕਿ ਕਾਕਾ ਤੂੰ ਫੇਲ ਹੋ ਗਿਆ, ਤਾਂ ਉਹ ਕਹਿੰਦਾ ਨਾ ਜੀ ਇੱਦਾਂ ਕਿੱਦਾਂ, ਮੈਂ ਤਾਂ ਫਸਟ ਆਇਆ ਤੇ ਕਲਾਸ ਦਾ ਮਨੀਟਰ ਵੀ ਮੈਂ ਹੀ ਬਣਨਾ। ਇੱਦਾਂ ਆਪਣੇ ਟਰੰਪ ਸਾਹਿਬ ਹੈ ਜਿਹੜੇ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਜਿੱਦ ਨਹੀਂ ਸੀ ਛੱਡ ਰਹੇ। ਉਹ ਕਹਿੰਦੇ ਕਿ ਤੁਸੀਂ ਹਾਰ ਗਏ ਇਲੈਕਸ਼ਨ, ਕਹਿੰਦਾ ਨਹੀਂ ਜਿੱਤਿਆ ਹੀ ਮੈਂ ਆ, ਇਹ ਤਾਂ ਘਪਲੇਬਾਜ਼ੀ ਹੋਈ ਆ। ਪਰ ਕੱਲ੍ਹ ਉਹਨਾਂ ਨੇ ਟਵੀਟ ਕਰਤਾ ਕਿ ਜਿਹੜੇ ਸੱਤਾ ਜਿਹੜਾ ਪਰਿਵਰਤਨ ਦੀ ਜਿਹੜਾ ਪ੍ਰੋਸੈਸ ਆ ਉਹ ਸਟਾਰਟ ਕਰ ਦਿੱਤਾ ਗਿਆ। ਹਾਲਾਂਕਿ ਉਹਨਾਂ ਦਾ ਯਕੀਨ ਕੋਈ ਨਹੀਂ ਕਦੋਂ ਯੂ ਟਰਨ ਮਾਰ ਜਾਣ, ਮਾਰਦੇ ਆ ਕਾਫੀ, ਪਰ ਇਸ ਉਹਨਾਂ ਦੇ ਟਵੀਟ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਹੁਣ ਉਹਨਾਂ ਨੂੰ ਵੀ ਲੱਗਦਾ ਵੀ ਹੁਣ ਗੇਮ ਹੱਥ ਦੇ ਵਿੱਚੋਂ ਲੰਘ ਰਹੀ ਆ, ਕਿਉਂਕਿ ਅਜੇ ਵੀ ਰਿਜ਼ਲਟ ਆ ਰਹੇ ਆ ਤੇ ਮਿਸ਼ੀਗਨ ਦੀ ਖਾਸ ਤੌਰ ਤੇ ਪਿਛਲੇ ਦਿਨਾਂ ਦੇ ਵਿੱਚ ਰਿਜ਼ਲਟ ਆਏ ਆ, ਉਹਦੇ ਵਿੱਚ ਵੀ ਇਹਨਾਂ ਦੀ ਹਾਰ ਹੋਈ ਆ।
ਜੀ ਜੀ
ਉਹਦੇ ਵਿੱਚ ਜੋ ਬਾਈਡਨ 3-0 ਦੇ ਨਾਲ ਜੇਤੂ ਰਹੇ ਆ। ਉਸ ਤੋਂ ਬਾਅਦ ਇਹਨਾਂ ਨੂੰ ਲੱਗਾ ਵੀ ਹੁਣ ਮੇਰੇ ਜਿਹੜੇ ਹੈਗੇ ਆ, ਜਿੱਥੇ ਵੀ ਇਹ ਕੇਸ ਪਾ ਰਹੇ ਆ ਸਟੇਟ ਵਾਈਜ਼, ਉਹ ਡਿਕਲਾਈਨ ਕੀਤੇ ਜਾ ਰਹੇ ਆ ਅਦਾਲਤਾਂ ਦੇ ਵੱਲੋਂ।
ਜੀ
ਹੁਣ ਇਹਨਾਂ ਨੂੰ ਲੱਗਦਾ ਵੀ ਹੁਣ ਇਹੀ ਰਾਹ ਆ ਕਿ ਮੈਂ ਵਾਪਸ ਹੋ ਜਾਵਾਂ, ਵੀ ਇੱਜ਼ਤ ਦੇ ਨਾਲ ਹੁਣ ਬਾਹਰ ਜਾਵਾਂ, ਨਹੀਂ ਤਾਂ ਹੋਰ ਵੀ ਉਹਨਾਂ ਕੋਲ ਹੱਥ ਕੰਡੇ ਹੈਗੇ ਆ।
ਜੀ
ਇਸੇ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਜਿਹੜੀ ਸਿਵਲ ਸਰਵਿਸਿਜ਼ ਐਡਮਿਨਿਸਟ੍ਰੇਸ਼ਨ ਹੈਗੀ ਆ ਉੱਥੇ ਦੀ ਅਮਰੀਕਾ ਦੀ, ਉਹਦੇ ਜਿਹੜੇ ਮੁਖੀ ਆ ਐਮਿਲੀ ਮਰਫੀ, ਉਹਨਾਂ ਨੂੰ ਇਹਨਾਂ ਨੇ ਕਹਿ ਤਾ ਵੀ ਉਹਦੀ ਤਾਰੀਫ ਵੀ ਪਹਿਲਾਂ ਬਹੁਤ ਕੀਤੀ, ਕਿਉਂਕਿ ਐਮਿਲੀ ਮਰਫੀ ਦੇ ਉੱਤੇ ਕਾਫੀ ਵਿਰੋਧ ਹੁੰਦਾ ਰਿਹਾ ਉਹਨਾਂ ਦਾ ਕਿ ਇਹ ਕੋਈ ਇਹਨਾਂ ਨੂੰ ਕੁਛ ਲੈਣਾ ਚਾਹੀਦਾ ਸਟੈਪ, ਉਹਦੇ ਖਿਲਾਫ ਵੀ ਬੋਲੇ ਆ ਲੋਕ।
ਜੀ ਜੀ ਜੀ
ਹੁਣ ਇਹਨਾਂ ਨੇ ਉਹਨਾਂ ਦੀ ਤਾਰੀਫ ਵੀ ਕੀਤੀ ਆ ਤੇ ਕਿਹਾ ਆ ਕਿ ਉਹ ਬਹੁਤ ਵਧੀਆ ਕੰਮ ਕਰ ਰਹੇ ਆ, ਤੇ ਉਹਨਾਂ ਨੇ ਕਹਿ ਦਿੱਤਾ ਕਿ ਹੁਣ ਇਹ ਪ੍ਰਕਿਰਿਆ ਜਿਹੜੀ ਹੈਗੀ ਦੂਜੇ ਐਡਮਿਨਿਸਟ੍ਰੇਸ਼ਨ ਨੂੰ ਲੈ ਕੇ ਆਉਣ ਲਈ, ਉਹ ਸ਼ੁਰੂ ਹੋ ਚੁੱਕੀ ਆ। ਇੱਕ ਤਰ੍ਹਾਂ ਦੇ ਨਾਲ ਟਰੰਪ ਸਾਹਿਬ ਨੇ ਦੇਖੋ ਹੌਲੀ ਹੌਲੀ ਇਹ ਲਚਕੀਲੇ ਹੁੰਦੇ ਗਏ ਆ, ਤੁਸੀਂ ਪਹਿਲਾਂ ਤੋਂ ਲੈ ਕੇ ਹੁਣ ਤੱਕ ਦੇ ਬਿਆਨ ਦੇਖ ਲਓ।
ਜੀ
ਪਰ ਹੁਣ ਵੀ ਉਹਨਾਂ ਨੇ ਇਹ ਕਿਹਾ ਵੀ ਇਹਦਾ ਮਤਲਬ ਇਹ ਨਹੀਂ ਕਿ ਮੈਂ ਹਾਰ ਗਿਆ, ਤੇ ਉਹ ਜਿੱਦਾਂ ਕਹਿ ਲਓ ਮੈਂ ਨਾ ਮਾਨੂੰ, ਕਈ ਵਾਰੀ ਕੀ ਹੁੰਦਾ ਕਿ ਤੁਸੀਂ ਕੋਈ ਗੱਲ ਕਹਿ ਦਿੰਦੇ ਹੁੰਦੇ ਹੋ, ਫਿਰ ਉਹ ਜਿੱਦਾਂ ਕਹਿੰਦੇ ਨੇ ਹੁੰਦੇ ਵੀ ਜੀਭ ਇਹਦੇ ਉੱਤੇ, ਇਹਦੇ ਵਿੱਚ ਹੱਡੀ ਨਹੀਂ ਕੋਈ ਹੁੰਦੀ, ਪਰ ਇਹ ਹੱਡੀਆਂ ਸਾਰੀਆਂ ਤੁੜਾਉਣ ਦੀ ਸਮਰੱਥਾ ਰੱਖਦੀ ਹੁੰਦੀ।
ਜੀ ਉਹ ਮੈਂ ਨਾ ਮਾਨੂ ਵਾਲੀ ਗੱਲ ਬਤੇ ਉਹ ਹਮੇਸ਼ਾ ਅੜੇ ਰਹਿੰਦੇ ਆ। ਜੀ ਜੀ ਜੀ
ਹੁਣ ਉਹ ਜੀਭ ਦੇ ਉੱਤੇ ਕੰਟਰੋਲ ਬਹੁਤ ਜ਼ਰੂਰੀ ਆ।
ਜੀ।
ਹੁਣ ਉਹ ਜੀਭ ਇੰਨਾ ਜ਼ਿਆਦਾ ਬੋਲ ਚੁੱਕੀ ਆ ਕਿ ਉਹ ਤੋਂ ਪਿੱਛੇ
ਇਹਨਾਂ ਦੀ ਜੀਭ 'ਚ ਤਾਂ ਮੈਨੂੰ ਲੱਗਦਾ ਫਲੈਕਸੀਬਿਲਟੀ ਕੁਝ ਜ਼ਿਆਦਾ ਹੀ ਆ।
ਜ਼ਿਆਦਾ ਹੀ ਆ, ਤੇ ਉਸ ਕਰਕੇ ਹੁਣ ਉਹ ਥੋੜ੍ਹਾ ਜਿਹਾ ਲਚਕੀਲੇ ਚੱਲ ਰਹੇ ਆ ਵੀ ਹੌਲੀ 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 ਇਕੱਠਾ ਕਹਿਣ ਦੇ ਨਾਲੋਂ ਹੌਲੀ ਹੌਲੀ ਵਰਤਾਂਤ ਪਾ ਕੇ ਥੋੜ੍ਹੇ ਦਿਨਾਂ ਤੱਕ ਹਨਾ।
ਜੀ ਜੀ
ਤੁਸੀਂ ਦੇਖੋ ਕਿ ਜਿੱਤ ਤੋਂ ਬਾਅਦ ਕਿੰਨੇ ਜ਼ਿਆਦਾ ਗਰਮ ਸੀ, ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਲਚਕੀਲੇ ਹੋਏ, ਹੋਰ ਲਚਕੀਲੇ ਹੋਏ, ਹੁਣ ਤਾਂ ਬਹੁਤੇ ਹੋ ਗਏ।
ਜੀ ਜੀ
ਹੋਰ ਥੋੜ੍ਹੇ ਦਿਨਾਂ ਤੱਕ ਹੁਣ ਇਹਨਾਂ ਨੇ ਕਹਿ ਦੇਣਾ ਹੈ ਵੀ ਉਹ ਜੇਤੂ ਆ ਤੇ ਮੈਂ ਜਾ ਰਿਹਾ।
ਜੀ ਬਿਲਕੁਲ। ਸੋ ਇੱਥੇ ਟਿੱਪਣੀਆਂ ਦੀ ਗੱਲ ਕਰਾਂ ਤਾਂ ਬਲਜਿੰਦਰ ਸਿੰਘ ਹੁਣੀ ਜਿਹੜੇ ਆ ਉਹ ਵੀ ਪ੍ਰੋਗਰਾਮ ਨੂੰ ਪਸੰਦ ਕਰ ਰਹੇ, ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਲਜਿੰਦਰ ਸਿੰਘ ਜੀ। ਦਲਜੀਤ ਜੀ, ਆਪਣਾ ਪ੍ਰੋਗਰਾਮ ਦਾ ਸਮਾਂ ਤਕਰੀਬਨ ਖਤਮ ਹੋ ਚੁੱਕਾ, ਜੇਕਰ ਕਿਸਾਨਾਂ ਤੇ ਕੋਈ ਗੱਲ ਕਰਨੀ ਆ ਤਾਂ ਤੁਸੀਂ ਕੁਝ ਕਹਿਣਾ ਚਾਹੋਗੇ?
ਕਿਸਾਨਾਂ ਦੇ ਬਾਰੇ ਦੇਖੋ, ਇਹ ਵੀ ਬਹੁਤ ਅਹਿਮ ਮੁੱਦਾ ਕਿ ਖਾਸ ਤੌਰ 'ਤੇ ਸੇਫ ਰਹੋ ਅਤੇ ਹੋ ਸਕੇ ਤਾਂ ਇਹਨੂੰ ਸ਼ਾਂਤਮਈ ਤਰੀਕੇ ਦੇ ਨਾਲ ਜਿੰਨੇ ਵੀ ਸਾਡੇ ਆ ਉਹਨਾਂ ਨੂੰ ਸਲਾਮ ਆ।
ਜੀ
ਪਹਿਲਾਂ ਤਾਂ IndozTV ਦੇ ਵੱਲੋਂ ਜਿਹੜੇ ਉੱਥੇ ਪਹੁੰਚੇ ਹੋਏ ਆ ਕਿ ਉਹ ਆਪਣੇ ਸਭ ਕੁਛ ਘਰ-ਬਾਰ, ਬਹੁਤ ਸਾਰੇ ਲੋਕਾਂ ਨੇ ਤਾਂ ਇਹ ਕਿਹਾ ਕਿ ਤੁਸੀਂ ਸਾਡੇ ਆਇਆਂ 'ਤੇ ਹੁਣ ਆਟਾ ਗੁੰਨਿਓ, ਪਤਾ ਨਹੀਂ ਕਿੰਨੇ ਦਿਨ ਲੱਗਣੇ।
ਬਿਲਕੁਲ ਜੀ ਬਿਲਕੁਲ
ਬਿਲਕੁਲ ਇੱਕ ਸਲਾਮ ਆ।
ਜੀ
ਇਹੀ ਚੀਜ਼ਾਂ ਅਸੀਂ ਆਰਟੀਕਲਸ ਦੇ ਵਿੱਚ, ਲੇਖਾਂ ਦੇ ਵਿੱਚ, ਪੁਰਾਣੀ ਜਦੋਂ ਹਿਸਟਰੀ ਪੜ੍ਹਦੇ, ਇਹੀ ਚੀਜ਼ਾਂ ਦੇ ਨਾਲ ਸਲਾਮ ਹੁੰਦਾ।
ਬਿਲਕੁਲ
ਕਈ ਵਾਰੀ ਅਸੀਂ ਇੱਦਾਂ ਦੇ ਕੰਮ ਕਰ ਜਾਂਦੇ ਹੁੰਦੇ ਆ ਜਿਹਦੇ ਕਿ ਆਪਣੇ ਮਰਨ ਤੋਂ ਬਾਅਦ ਵੀ ਆਪਣਾ ਜੀਵਨ ਜਿਹੜਾ ਰਹਿ ਜਾਂਦਾ।
ਜੀ
ਹੁਣ ਜਿਹੜੇ ਲੇਖ ਪੜ੍ਹੇ ਜਾਂਦੇ ਆ, ਜਿਹਨਾਂ ਲੋਕਾਂ ਤੇ ਮਰੇ ਤਾਂ ਪਤਾ ਨਹੀਂ ਕਰੋੜਾਂ ਅਰਬਾਂ ਲੋਕ ਮਰ ਗਏ ਹੁਣ ਤੱਕ, ਉਹਨਾਂ ਦੇ ਵਿੱਚੋਂ ਗਿਣੇ ਚੁਣੇ ਆ।
ਜੀ
ਉਹਨਾਂ ਨੇ ਇਹ ਹੈ ਕਿ ਉਹਨਾਂ ਨੇ ਕੁਛ ਸੁਸਾਇਟੀ ਦੇ ਲਈ ਕੰਮ ਕੀਤਾ, ਆਪਣੇ ਨਿੱਜ ਤੋਂ ਉੱਤੇ ਉੱਠੇ ਲੋਕਾਂ ਦੇ ਲਈ ਕੰਮ ਕੀਤਾ।
ਜੀ
ਅੱਜ ਜਿਹੜੇ ਰੋਸ ਮੁਜ਼ਾਹਰੇ ਹੋ ਰਹੇ ਉਹਨਾਂ ਲੋਕਾਂ ਸਾਰਿਆਂ ਨੂੰ ਸਲਾਮ, ਚਾਹੇ ਉਹਨਾਂ ਦਾ ਨਾਂ ਵਿੱਚ ਆਵੇ ਚਾਹੇ ਨਾ ਆਵੇ, ਪਰ ਉਹਨਾਂ ਸਾਰਿਆਂ ਨੂੰ ਸਲਾਮ ਕਿ ਜਿਹੜੇ ਉੱਥੇ ਪਹੁੰਚੇ ਹੋਏ ਆ।
ਜੀ ਜੀ
ਦੂਜੀ ਗੱਲ, ਮੈਂ ਇਸ ਗੱਲ ਦੇ ਨਾਲ ਵਧਾਈ ਵੀ ਦਿੰਦਾ ਕਿ ਅੱਜ ਭਗਤ ਨਾਮਦੇਵ ਜੀ ਉਹਨਾਂ ਦਾ ਜਨਮ ਦਿਨ ਵੀ ਆ, ਤੇ ਖਾਸ ਤੌਰ 'ਤੇ ਭਗਤਾਂ ਦੇ ਬਾਰੇ ਜ਼ਿਕਰ ਨਹੀਂ ਕੀਤਾ ਜਾਂਦਾ ਸਾਡੀ ਸੁਸਾਇਟੀ ਦੇ ਵਿੱਚ, ਖਾਸ ਤੌਰ 'ਤੇ ਸਿੱਖੀਜ਼ਮ ਦੇ ਵਿੱਚ।
ਜੀ ਜੀ
ਤੇ ਅਸੀਂ ਚਾਹੁੰਦੇ ਹਾਂ ਵੀ ਜਦੋਂ ਵੀ ਕੋਈ ਸਾਡੇ ਪ੍ਰੋਗਰਾਮ ਦੇ ਵਿੱਚ ਕੋਈ ਭਗਤ ਜਾਂ ਭੱਟ ਉਹਨਾਂ ਦਾ ਹੋਵੇ ਤੇ ਆਪਾਂ ਜ਼ਰੂਰ ਉਹਨਾਂ ਦੇ ਬਾਰੇ ਵੀ ਜ਼ਿਕਰ ਕਰਨਾ, ਤੇ ਉਹਨਾਂ ਦੀ, ਕਿਉਂਕਿ ਅੱਜ ਜਿਹੜੇ ਅੰਦੋਲਨ ਇਹ ਚੱਲਦੇ ਆ ਇਹ ਉਹਨਾਂ ਦੀਆਂ ਸਿੱਖਿਆਵਾਂ ਦਿੱਤੀਆਂ ਹੋਈਆਂ।
ਜੀ ਜੀ
ਇਹੀ ਭਗਤ ਨਾਮਦੇਵ ਹੋਣੀ ਸੀਗੇ ਜਿਹੜੇ ਕਿ ਸਿੱਧੇ ਇਸਲਾਮੀਕਰਨ ਦੇ ਵਿਰੁੱਧ ਤੇ ਨਾਲ ਦੀ ਨਾਲ ਬ੍ਰਾਹਮਣਵਾਦ, ਪੁਜਾਰੀ ਵਰਗ, ਬਿਲਕੁਲ ਇਸੇ ਤਰੀਕੇ ਦੇ ਨਾਲ ਹੀ ਅੱਜ ਅਸੀਂ ਕਹਿੰਦੇ ਹਾਂ ਕਿ ਸਰਕਾਰਾਂ ਦੇ ਨਾਲ ਟਾਕਰਾ ਦੇਖੋ ਕਿੰਨਾ ਔਖਾ।
ਬਿਲਕੁਲ
ਉਸ ਵੇਲੇ ਤਾਂ ਗਰਦਨ ਲਾਹ ਦਿੰਦੇ ਸੀ, ਉਸ ਵੇਲੇ ਇਕੱਲਾ ਹੀ ਬੰਦਾ ਇੱਕ ਖੜ੍ਹਨਾ ਕਿੱਡਾ ਔਖਾ ਕੰਮ ਹੁੰਦਾ ਸੀ।
ਜੀ ਜੀ
ਤੇ ਉਹਨਾਂ ਭਗਤਾਂ ਨੂੰ ਵੀ ਸਲਾਮ ਆ, ਉਹਨਾਂ ਗੁਰੂਆਂ ਨੂੰ ਵੀ ਸਲਾਮ ਆ ਜਿਨ੍ਹਾਂ ਨੇ ਸਾਨੂੰ ਇਹ ਸਿੱਖਿਆ ਦਿੱਤੀ ਆ।
ਬਿਲਕੁਲ
ਐਵੇਂ ਨਹੀਂ ਅਸੀਂ ਸਾਰੇ ਇੰਡੀਆ ਦੇ ਨਾਲੋਂ ਵੱਖਰੇ, ਇਸੇ ਕਰਕੇ ਵੱਖਰੇ ਆ ਕਿ ਸਾਨੂੰ ਗੁਰੂਆਂ ਭਗਤਾਂ ਦੀ ਜਿਹੜੀ ਸਿੱਖਿਆ ਦਿੱਤੀ ਹੋਈ ਆ ਉਹੀ ਸਾਨੂੰ ਵੱਖਰਾ ਕਰਦੀ ਆ।
ਬਿਲਕੁਲ ਬਿਲਕੁਲ। ਮੈਂ ਅੱਜ ਦਲਜੀਤ ਜੀ ਵੀਡੀਓਜ਼ ਦੇਖ ਰਿਹਾ ਸੀ ਤਾਂ ਜਿਹੜੇ ਕਿਸਾਨ ਆ ਉਹ ਟਰਾਲੀਆਂ 'ਚ ਬੈਠੇ ਸੀ ਤੇ ਉਹਨਾਂ ਨੇ ਉੱਪਰ ਆਪਣੇ ਬੈਗ ਟੰਗੇ ਤੇ ਉਹਨਾਂ ਨੂੰ ਤੋਂ ਜਿਹੜਾ ਇੰਟਰਵਿਊ ਲੈਣ ਵਾਲੇ ਭਾਈ ਸਾਹਿਬ ਸੀ, ਉਹ ਪੁੱਛ ਰਹੇ ਸੀ ਕਿ ਤੁਸੀਂ ਕਿੰਨੀ ਦੇਰ ਦੀ ਤਿਆਰੀ ਕਰਕੇ ਚੱਲੇ ਆ? ਉਹ ਕਹਿੰਦੇ ਜਿੰਨਾ ਵੀ ਟਾਈਮ ਲੱਗਾ, ਅਸੀਂ 6 ਮਹੀਨੇ ਦੇ ਘੱਟੋ ਘੱਟ ਇੰਤਜ਼ਾਮ ਕਰਕੇ ਚੱਲੇ ਆ। ਸੋ ਬਿਲਕੁਲ ਜਿਹੜਾ ਆਪਣੇ ਹੱਕਾਂ ਲਈ ਆਪਣੇ ਘਰ ਛੱਡੀ ਬੈਠੇ ਆ, ਸੜਕਾਂ ਤੇ ਬੈਠੇ ਆ, ਰੇਲਾਂ ਤੇ ਬੈਠੇ ਆ, ਰੇਲਾਂ ਦੇ ਗਾਰਡਰਾਂ ਤੇ ਬੈਠੇ ਆ, ਜਿਹੜੇ ਘਰੋਂ ਨਿਕਲੇ ਹੋਏ ਆ ਸਾਰੇ ਪੰਜਾਬ ਦੇ ਹੱਕ ਲੈਣ ਲਈ, ਉਹਨਾਂ ਨੂੰ IndozTv ਦੇ ਜਿਹੜਾ ਅਦਾਰਾ ਹੈ ਉਹਨਾਂ ਵੱਲੋਂ ਸਲਾਮ ਤੇ ਇਸ ਚੀਜ਼ ਦੀ ਪ੍ਰਸ਼ੰਸਾ ਕਰਨੀ ਬਣਦੀ ਆ ਕਿ ਪਿਛਲੇ ਜਿੰਨੇ ਵੀ ਮਹੀਨਿਆਂ ਤੋਂ ਇਹ ਅੰਦੋਲਨ ਚੱਲਿਆ ਹੋਇਆ, ਇਹ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਤੁਸੀਂ ਇਹ ਸਾਰੇ ਜਾਣੇ ਅੱਗੇ ਲੈ ਕੇ ਜਾ ਰਹੇ ਹੋ। ਤੇ ਅਸੀਂ ਉਮੀਦ ਵੀ ਇਹ ਕਰਦੇ ਹਾਂ ਕਿ ਜਿਹੜੀਆਂ ਸਰਕਾਰਾਂ ਦੇ ਜਿਹੜੇ ਕੰਨ ਆ, ਉਹ ਇਹਨਾਂ ਦੀ ਜਿਹੜੀ ਆਵਾਜ਼ ਹੈ, ਇਹਨਾਂ ਦੀ ਗੁਹਾਰ ਹੈ ਕਿਸਾਨਾਂ ਦੀ, ਉਹ ਸੁਣਨ ਤੇ ਉਹ ਆਪਣਾ ਕਿਤੇ ਨਾ ਕਿਤੇ ਉਹਨਾਂ ਦੇ ਮਨ ਮਿਹਰ ਪੈ ਜੇ ਤੇ ਉਹ ਇਹ ਜਿਹੜੇ ਫੈਸਲੇ ਇਹ ਵਾਪਸ ਲੈਣ ਤੇ ਜਿਹੜਾ ਇਹ ਸਭ ਕੁਝ ਸ਼ਾਂਤੀਪੂਰਵਕ ਤਰੀਕੇ ਨਾਲ ਹੋ ਨਿਬੜੇ।
ਜੀ।
ਸੋ ਦਲਜੀਤ ਜੀ, ਪ੍ਰੋਗਰਾਮ ਦਾ ਸਮਾਂ ਮੁਕੰਮਲ ਹੋ ਚੁੱਕਾ ਜੀ। ਤੁਸੀਂ ਆਏ, ਜਾਣਕਾਰੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਧੰਨਵਾਦ।
ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਜੇਕਰ ਸਾਡੀ ਗੱਲਬਾਤ ਚੰਗੀ ਲੱਗੀ ਤਾਂ ਇਹ ਵੀਡੀਓ ਨੂੰ ਲਾਈਕ ਕਰਿਓ ਤੇ ਅੱਗੇ ਆਪਣੇ ਦੋਸਤਾਂ ਤੱਕ ਵੀ ਪਹੁੰਚਾਇਓ, ਸ਼ੇਅਰ ਕਰਿਓ। ਤੁਸੀਂ ਜੁੜਦੇ ਹੋ, ਆਪਣੀਆਂ ਟਿੱਪਣੀਆਂ ਕਰਦੇ ਹੋ, ਆਪਣੇ ਸਵਾਲ ਕਰਦੇ ਹੋ, ਉਹਨਾਂ ਲਈ ਬਹੁਤ ਬਹੁਤ ਧੰਨਵਾਦ। ਜੇਕਰ ਕੋਈ ਟਿੱਪਣੀ ਰਹਿ ਗਈ ਹੋਵੇ ਤਾਂ ਉਹਦੇ ਲਈ ਹੱਥ ਜੋੜ ਕੇ ਮਾਫੀ। ਇਹ ਪ੍ਰੋਗਰਾਮ ਹਰ ਬੁੱਧਵਾਰ, ਹਰ ਐਤਵਾਰ ਸ਼ਾਮਾਂ ਨੂੰ 7 ਵਜੇ ਬਿਲਕੁਲ ਲਾਈਵ ਲੈ ਕੇ ਹਾਜ਼ਰ ਹੁੰਨੇ ਆ। ਇਦਾਂ ਹੀ ਜੁੜਿਆ ਕਰੋ IndozTV australia ਦੇ ਨਾਲ। ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਅਗਲੇ ਹਫਤੇ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।